ਲੈ ਵੀ ਮਿੱਤਰੋ, ਕਹਿੰਦੇ ਜੱਟ ਨੇ ਫਰਾਰ ਹੋ ਜਾਣਾ ਕਰਕੇ ਦਿਲਾਂ ਦੇ ਕਾਲੇ ਮਾਲੇ। ਇਸ ਵਾਰ ਕਾਲੇ ਮਾਲੇ ਨਹੀਂ ਕਰਨ ਦਿੱਤੇ ਗਏ, ਅਗਲੀ ਨੇ ਫੜ ਲਿਆ, ਭੱਜਦਾ ਸੀ, ਬੋਚ ਲਿਆ। ਐਦਾਂ ਦਾ ਮਾਮਲਾ ਜਿਹੜਾ ਰਿਲੇਸ਼ਨਸ਼ਿਪ, ਲਵ, ਮੁਹੱਬਤ, ਇਸ਼ਕ ਦਾ ਸਾਹਮਣੇ ਆਇਆ। ਤੁਹਾਨੂੰ ਉਹ ਮਾਮਲਾ ਦਿਖਾਊਂਗਾ, ਮਾੜਾ ਜਿਹਾ ਖਿੱਚ ਕੇ ਆਇਆ, ਮੈਸੇਜ ਸਮਝ ਜਿਆ ਕਰੋ ਖਿੱਚ ਕੇ। ਕੁੜੀਏ, ਕੀ ਮਾਮਲਾ ਤੁਹਾਡਾ?
ਮਾਮਲਾ ਸਰ ਐਕਚੁਅਲ ਦੇ ਵਿੱਚ ਪਹਿਲਾਂ ਇਸੇ ਪਾਰਕ 'ਚ ਬੈਠ ਕੇ ਮੇਰੇ ਨਾਲ ਇਹ ਕਦੇ ਬਰਗਰ ਪੀਜ਼ਾ ਖਾਂਦਾ ਹੁੰਦਾ ਸੀ।
ਜੀ।
ਤੇ ਮਤਲਬ ਹੁਣ ਜਦੋਂ ਮੈਰਿਜ ਦੀ ਗੱਲ ਆਈ ਹਨਾ, ਸਾਲ ਹੋ ਗਿਆ ਮੈਨੂੰ ਲਾਰੇ ਲਾਉਂਦੇ ਨੂੰ, ਠੀਕ ਹੈ, ਤੇ ਹੁਣ ਮੁੱਕਰਦਾ ਆ।
ਹਾਂਜੀ, ਸੱਚੀ ਬਰਗਰ ਖਵਾਏ ਇਹਨੂੰ?
ਬਹੁਤ ਬਰਗਰ ਖਵਾਏ ਜੀ, ਇਸੇ ਬੈਂਚ ਤੇ ਬਹਿ ਕੇ ਬਰਗਰ ਖਵਾਏ ਜੀ ਇਹਨੂੰ।
ਇਹਨੂੰ ਤਾਂ ਖਵਾਏ, ਬਰਗਰ ਵਰਗੀ ਕਰਤੀ, ਤੇ ਆਪਾਂ ਵੀ ਕੁਝ ਖਾ ਲੈਂਦੇ ਭਾਜੀ।
ਉਹ ਸਾਰਾ ਕੁਝ ਇਹਨੂੰ ਖਵਾਤਾ ਜੀ ਮੈਂ।
<laughs> ਵੇਖੋ ਯਾਰ, ਕਹਿੰਦੇ ਹੁੰਦੇ ਆ ਵੀ ਪਿਆਰ ਅੰਨਾ ਹੁੰਦਾ, ਇੰਨਾ ਅੰਨਾ ਹੁੰਦਾ ਵੀ ਆਪਦੇ ਤਾਂ ਵੇਂਹਦਾ ਹੀ ਨਹੀਂ ਪਤੰਦਰ, ਮੇਰੇ ਵਾਂਗੂ ਪੈਂਟ ਨਹੀਂ ਖੜਦੀ, ਇਹਨੂੰ ਬਰਗਰ ਖਵਾ ਖਵਾ ਬਰਗਰ ਵਰਗੀ ਕਰਤਾ। ਕੀ ਗੱਲ, ਹੁਣ ਤੁਸੀਂ ਇਹਨੂੰ ਵਿਆਹ ਦਾ ਕਿਹਾ ਸੀ ਵੀ ਵਿਆਹ ਕਰਾਉਣਾ ਮੈਂ?
ਹਾਂ, ਮੈਂ ਵਿਆਹ ਦਾ ਕਿਹਾ ਸੀਗਾ ਜੀ, ਕਰਾਉਂਗਾ ਜੀ ਇਹਦੇ ਨਾਲ ਮੈਂ।
ਫਿਰ ਹੁਣ ਕਿਉਂ, ਕੀ ਗੱਲਬਾਤ ਹੋਈ ਹੈ ਹੁਣ? ਇਹ ਤਾਂ ਕਹਿੰਦਾ ਮੈਂ ਵਿਆਹ ਕਰਵਾਉਣਾ ਬਈ।
ਤੇ ਫਿਰ ਕਰਵਾਵੇ, ਕਰਵਾਉਂਦਾ ਹੀ ਨਹੀਂਗਾ।
ਨਹੀਂ, ਫਿਰ ਉਹ ਤਾਂ ਮੰਨੀ ਜਾਂਦਾ ਵੀ ਮੈਂ ਕਰਵਾਉਂਗਾ।
ਨਾ ਐਵੇਂ ਮੰਨਦਾ, ਤੁਹਾਡੇ ਮੂਹਰੇ ਮੰਨਦਾ ਆ, ਕੈਮਰੇ ਅੱਗੇ। ਇਹ ਮੁੱਕਰਿਆ ਆ ਇਹਦਾ ਹੁਣ ਮਤਲਬ ਮੈਨੂੰ ਸਾਲ ਲਾਰੇ ਲਾ ਕੇ ਹੁਣ ਕਹਿੰਦਾ ਮੇਰੇ ਪਾਪਾ ਨਹੀਂ ਮੰਨਦੇ।
ਇਹੀ ਗੱਲ ਹੋਈ ਹੈ ਜੀ?
ਹਾਂਜੀ, ਘਰ ਦੇ ਨਹੀਂ ਮੰਨਦੇ ਜੀ ਮੇਰੇ, ਪਾਪਾ ਨਹੀਂ ਮੰਨਦੇ ਜੀ ਮੇਰੇ।
ਪਾਪਾ ਨਹੀਂ ਮੰਨਦੇ ਹੁਣ ਤੇ।
ਪਾਪਾ ਨੇ ਮੰਨਦੇ। ਵੇਖੋ, ਇਹ ਬਹੁਤ ਮਾਮਲੇ ਆਉਂਦੇ ਆ, ਪਰ ਨਵਾਂ ਕਾਨੂੰਨ ਆ ਜਿਹੜਾ ਆਏ ਦਿਨ ਬਣਦਾਗਾ। ਇਹਨਾਂ ਜਵਾਕਾਂ ਕਰਕੇ ਮੈਂ ਕਹਿੰਦਾ ਕਾਨੂੰਨ ਆ ਜਿਹੜੇ ਸਰਕਾਰ ਨੂੰ ਬਦਲਣੇ ਪੈਂਦੇ ਆ। ਫਿਰ ਆਪਾਂ ਕਹਿੰਦੇ ਆ ਮੋਦੀ ਮਾੜਾ, ਫਿਰ ਇੱਥੇ ਪੈਂਦੇ ਆ ਪੰਗੇ ਜਦੋਂ ਪੈਂਦੇ ਆ। ਹੁਣ ਇਹ ਕਾਨੂੰਨ ਕਰਤਾ ਵੀ ਜਦੋਂ ਤੁਸੀਂ ਇਹ ਆਸ਼ਕ ਭਾਜੀ ਸੁਣ ਲੈਣ, ਮੈਂ ਕਹਿੰਦਾ ਜਿਹੜੇ ਆਸ਼ਕੀ ਕਰਦੇ ਆ ਉਹ ਆਸ਼ਕ ਭਾਜੀ ਸੁਣ ਲਓ, ਧਿਆਨ ਨਾਲ ਸੁਣ ਲਓ। ਅੱਜ Maluka TV ਤੇ ਇਹ ਗੱਲ ਜਿਹੜੀ ਤੁਹਾਨੂੰ ਮੈਂ ਦੱਸਣ ਜਾ ਰਿਹਾ, ਜੇ ਕੁੜੀ ਮੁੰਡਾ ਆਸ਼ਕੀ ਕਰਦੇ ਆ, ਮੁੰਡਾ ਕੁੜੀ ਦੇ ਨਾਲ ਆਸ਼ਕੀ ਕਰ ਲਈ, ਉਹਨੇ ਵਿਆਹ ਕਰਾਉਣ ਤੋਂ ਮੁੱਕਰ ਗਿਆ, ਤੇ ਦੱਸਿਆ ਜਾ ਰਿਹਾ ਕਿ 10 ਸਾਲ ਦੀ ਸਜ਼ਾ ਮੁੰਡੇ ਨੂੰ ਲਾਜ਼ਮੀ ਆ, ਵੱਟ ਤੇ ਪਈ ਆ। ਤੇ ਜੇ ਕੁੜੀ ਮੁੱਕਰਦੀ ਆ, ਕੋਈ ਸਜ਼ਾ ਨਹੀਂ। ਇਹ ਸੁਣੀ ਜਾਣੀ ਆ ਬੀਬੀਆਂ ਦੀ, ਆਪਾਂ ਨੂੰ ਨਹੀਂ ਪਤਾ ਵੀ ਭਾਈ ਕੀ ਗੱਲਬਾਤ ਆ। ਠੀਕ ਆ ਤੁਹਾਡੀ।
ਬੀਬੀਆਂ ਦੀ ਤਾਂ ਹਰ ਥਾਂ, ਬੀਬੀਆਂ ਦੀ ਤਾਂ ਦੇਖੋ ਹਰ ਥਾਂ ਸੁਣੀ ਜਾਂਦੀ ਹੈ। ਪਹਿਲਾਂ ਸਾਨੂੰ ਕਿਰਾਇਆ ਫ੍ਰੀ ਕਰਤਾ, ਅਸੀਂ PRTC ਦੀਆਂ ਬੱਸਾਂ ਤੇ ਬਿਲਕੁਲ ਫ੍ਰੀ ਜਾਂਦੇ ਆ, ਠੀਕ ਹੈ, ਤੁਸੀਂ ਕਿਤੇ ਵੀ ਮਰਜ਼ੀ ਚਲੇ ਜਾਓ, ਬੀਬੀਆਂ ਨੂੰ ਹਮੇਸ਼ਾ ਪਹਿਲ ਦਿੱਤੀ ਜਾਂਦੀ ਆ। ਮੈਂ ਉਹੀ ਗੱਲ ਇਹਨੂੰ ਕਹੀ ਸੀ।
ਨਹੀਂ, ਫਿਰ ਤੂੰ ਫਾਇਦਾ ਤਾਂ ਨਹੀਂ ਉਠਾਉਂਦੀ ਉਸ ਪਹਿਲ ਦਾ ਵੀ ਇਹਦੇ ਨਾਲ ਕਿਤੇ ਤੂੰ ਇਹ ਬਲੇਮ ਲਾਉਂਦੀ ਹੋਵੇਂ ਵੀ ਵਿਆਹ ਨਹੀਂ ਕਰਾ ਰਿਹਾ?
ਮੈਂ ਕਾਹਦਾ ਫਾਇਦਾ ਉਠਾਇਆ? ਮੈਂ ਕੋਈ ਇਹਦੇ ਨਾਲ 420 ਥੋੜੀ ਕਰਦੀ ਪਈ ਆ। ਹੁਣ ਮੁੱਕਰਿਆ ਇਹ ਹੈ, ਇਹਨੂੰ ਤੁਸੀਂ ਪੁੱਛੋ ਮੁੱਕਰਿਆ ਕਿਉਂ ਆ?
ਮੁਲਾਕਾਤ ਕਿੱਥੇ ਹੁੰਦੀ ਹੈ ਤੁਹਾਡੀ?
ਸਾਡੀ ਮੁਲਾਕਾਤ, ਅਸੀਂ ਇਕੱਠੇ ਕੋਚਿੰਗ ਕਰਦੇ ਹੁੰਦੇ ਸੀ ਆਇਲਟਸ ਸੈਂਟਰ ਦੇ ਵਿੱਚ।
ਲੈ, ਬੜੀ ਬੜੀ ਖੁਸ਼ ਹੋ ਕੇ ਦੱਸਦੀ ਹੈ, ਜਿਵੇਂ ਨਾ ਕਾਰਗਿਲ ਦੀ ਜੰਗ ਜਿੱਤ ਕੇ ਵੀ ਬਹੁਤ ਮੈਡਲ ਮਿਲ ਗਏ ਹੁੰਦੇ ਆ। ਗੱਲਾਂ ਦੇਖੋ ਤੁਸੀਂ ਇਹਨਾਂ ਦੀਆਂ। ਕਿੱਥੇ ਹੋਈ ਹੈ ਮੁਲਾਕਾਤ ਤੁਹਾਡੀ?
ਸਹੀ ਕਹਿ ਰਹੀ ਕੁੜੀ, ਆਈਲੈਟਸ ਸੈਂਟਰ ਲੱਗੇ ਸੀ, ਅਸੀਂ ਇਕੱਠੇ ਪੜ੍ਹਦੇ ਹੁੰਦੇ ਸੀਗੇ ਜੀ।
ਉੱਥੇ ਹੋਈ ਆ?
ਹਾਂਜੀ, ਉੱਥੇ ਹੋਈ ਹੈ ਜੀ। ਇੱਕੋ ਕਲਾਸ 'ਚ ਬਹਿੰਦੇ ਸੀਗੇ ਅਸੀਂ, ਇੱਕੋ ਬੈਂਚ ਤੇ ਬਹਿੰਦੇ ਸੀਗੇ।
ਅੱਛਾ, ਵੀ ਤੈਨੂੰ ਘਰਦਿਆਂ ਨੇ ਆਈਲੈਟਸ ਕਰਨ ਦੇ ਵਾਸਤੇ ਭੇਜਿਆ ਸੀ ਸੈਂਟਰ ਜੀ।
ਹਾਂਜੀ, ਭੇਜਿਆ ਸੀਗਾ ਜੀ। ਬੇੜਾ ਗਰਕ ਹੋ ਗਿਆ ਜੀ ਮੇਰਾ ਤਾਂ।
ਬੇੜਾ ਮੰਨਦਾ ਹਜੇ ਤੈਨੂੰ ਵੀ ਭੇਜਿਆ ਸੀ ਆਈਲੈਟਸ ਕਰਨ?
ਹੱਦ ਹੋ ਗਈ। ਹੁਣ ਕੁੜੀ, ਇੱਕ ਮਿੰਟ, ਮੈਨੂੰ ਵੀ ਮੇਰੇ ਘਰਦਿਆਂ ਨੇ ਭੇਜਿਆ ਸੀਗਾ।
ਪਹਿਲਾਂ ਜਿਹੜੀ ਮੈਂ ਗੱਲ ਪੁੱਛਦਾ ਉਹਦਾ ਜਵਾਬ ਦੇ, ਆਈਲੈਟਸ ਕਰਨ। ਲਓ ਜੀ, ਇਹ ਉਹ ਬੱਚੇ ਆ ਜਿਨ੍ਹਾਂ ਤੇ ਮਾਪੇ ਵਿਸ਼ਵਾਸ ਕਰਕੇ ਭੇਜਦੇ ਆ। ਸਾਰੇ ਬੱਚੇ ਇੱਕੋ ਜਿਹੇ ਨਹੀਂ ਹੁੰਦੇ। ਜਿਨ੍ਹਾਂ ਕੁੜੀਆਂ ਨੇ ਪੜ੍ਹਨਾ, ਮੁੰਡਿਆਂ ਨੇ ਪੜ੍ਹਨਾ, ਉਹ ਗਰੀਬੀ 'ਚ ਬੈਠ ਕੇ ਵੀ ਉੱਠ ਕੇ ਪੜ੍ਹ ਕੇ, ਮੈਂ ਕਹਿੰਦਾ ਸੀਗਾ ਜਿੰਨੇ ਮਰਜ਼ੀ ਅੱਜ ਸਕਸੈਸ ਫੁੱਲ ਬੰਦੇ ਵੇਖ ਲਓ ਜਿਹੜੇ ਪੂਰੇ ਕਾਮਯਾਬ ਆ, ਗਰੀਬੀ 'ਚ ਉੱਠ ਕੇ ਆਏ ਆ। ਉਹਨਾਂ ਦੇ ਮਾਈਂਡ 'ਚ ਆਪਦੇ ਕੰਮ ਤੇ ਫੋਕਸ ਸੀ, ਪਰ ਆ ਇੱਧਰ ਆਸ਼ਕੀ ਭਾਜੀ ਜਿਹੜੇ ਹੋਏ ਆ ਜੀ।
ਮੇਰਾ ਵੀ ਮੇਰੇ ਕੰਮ ਤੇ ਹੀ ਸੀਗਾ। ਮੈਂ ਆਇਲਸ ਦੇ ਵਿੱਚੋਂ ਹਰ ਰੋਜ਼ ਕਲਾਸ ਦੇ ਵਿੱਚੋਂ ਮੇਰੇ 6.5 ਬੈਂਡ ਆਉਂਦੇ ਹੁੰਦੇ ਸੀ, 7 ਤੱਕ ਵੀ ਮੈਂ ਚੱਲ ਜਾਣ ਲੱਗ ਗਈ ਸੀਗੀ 3 ਮਹੀਨਿਆਂ ਬਾਅਦ, ਠੀਕ ਹੈ। ਲੇਕਿਨ ਮੈਨੂੰ ਨਹੀਂ ਸੀ ਪਤਾ।
ਕਿੰਨਾ ਕਿੰਨਾ ਟਾਈਮ ਹੋ ਗਿਆ ਹੁਣ ਆਈਲੈਟਸ ਵਾਲੇ ਸੈਂਟਰ ਲੱਗਿਆ ਨੂੰ?
1 ਸਾਲ ਹੋ ਗਿਆ ਜੀ।
ਤੁਹਾਨੂੰ ਕਿੰਨਾ ਹੋ ਗਿਆ ਜੀ?
ਮੈਨੂੰ ਵੀ ਬਰਾਬਰ ਹੀ ਹੋ ਗਏ ਬਸ।
ਸਾਲ ਹੋ ਗਿਆ।
ਹਾਂਜੀ, ਸਾਲ ਹੋ ਗਿਆ।
ਸਾਲ ਹੋ ਗਏ ਤਾਂ ਕੰਮ ਹੀ ਥੋੜੇ ਟਾਈਮ ਦੇ ਤਾਂ ਕਹਿੰਦੇ ਵੀ 3 ਮਹੀਨੇ 'ਚ ਹੀ ਬੈਂਡ ਬੂੰਡ ਆ ਜਾਂਦੇ ਆ। ਸਾਲ ਕਿਵੇਂ ਕਿ ਬਸ ਉੱਥੇ ਕੱਲਾ ਮੋਹ ਪਿਆਰ ਹੀ ਚੱਲੀ ਗਿਆ ਸਾਲ ਤੁਹਾਡਾ?
ਨਹੀਂ, ਸਾਲ ਮੈਂ ਤਾਂ ਹੁਣ ਲੈਂਦੀ ਹੁੰਦੀ ਸੀ ਬੈਂਡ। ਇਹਨਾਂ ਨੇ ਮੈਨੂੰ ਕਿਹਾ ਸੀਗਾ, ਮੈਨੂੰ ਕਹਿੰਦੇ ਬੈਂਡਾਂ ਦੀ ਕਿਹੜੀ ਲੋੜ ਹੈ, ਤੈਨੂੰ ਬੈਂਡ ਬਾਜਾ ਨਾਲ ਘਰੇ ਲੈ ਕੇ ਜਾਊਂਗਾ।
ਕਿਉਂ ਜੀ, ਕਹੀਆਂ ਇਹ ਗੱਲਾਂ?
ਕਹੀਆਂ ਜੀ ਗੱਲਾਂ, ਕਹੀਆਂ ਮੈਂ ਇਹ ਗੱਲਾਂ।
ਤੇ ਫੇਰ ਕਿਵੇਂ ਤੁਸੀਂ ਆਪਦੇ ਘਰੇ ਦੱਸਤਾ ਸੀ ਵੀ ਮੈਂ ਕੁੜੀ ਨੂੰ ਪਿਆਰ ਕਰਦਾ ਇਹਨੂੰ?
ਨਹੀਂ, ਘਰੇ ਤਾਂ ਨਹੀਂ ਦੱਸਿਆ ਸੀਗਾ ਜੀ ਮੈਂ, ਬਸ ਸਾਡੀ ਆਪਸ ਵਿੱਚ ਹੀ ਗੱਲ ਹੋਈ ਸੀਗੀ।
ਫਿਰ ਜਦੋਂ ਘਰੇ ਜਾ ਕੇ ਕੋਈ ਗੱਲਬਾਤ ਕੀਤੀ, ਜਿਵੇਂ ਤੁਸੀਂ ਪਹਿਲਾਂ ਕਿਹਾ ਮੇਰੇ ਪਾਪਾ ਨਹੀਂ ਮੰਨੇ, ਫਿਰ ਗੱਲ ਕੀਤੀ ਤੁਸੀਂ ਜਾ ਕੇ?
ਹਾਂ, ਗੱਲ ਕੀਤੀ ਸੀ ਵੀ ਮੈਂ ਵੀ ਬਾਹਰ ਜਾਣ ਵਾਸਤੇ ਵੀ ਆਈਲੈਟਸ ਕਰ ਰਿਹਾ, ਉੱਥੇ ਮੈਨੂੰ ਇੱਕ ਕੁੜੀ ਪਸੰਦ ਆ ਗਈ, ਕੁੜੀ ਦੇ ਬੈਂਡ ਬੂੰਡ ਆਏ ਹੋਏ ਹੈਗੇ ਵਧੀਆ, ਤੇ ਮੈਂ ਵਿਆਹ
ਯਾਨੀ ਥੋੜਾ ਜਿਹਾ ਝੂਠ ਮਾਰਤਾ ਹੈ, ਬੈਂਡ ਤੈਨੂੰ ਹਜੇ ਵੀ ਨਹੀਂ ਆਈ, ਯਾਨੀ ਤੂੰ ਥੋੜਾ ਜਿਹਾ ਝੂਠ ਮਾਰਤਾ।
ਮੈਂ ਥੋੜਾ ਜਿਹਾ ਝੂਠ ਮਾਰਤਾ ਵੀ ਕੁੜੀ ਬਾਹਰ ਲੈ ਜੂਗੀ ਤੇ ਵਿਆਹ ਕਰਾ ਲਾਂਗੇ, ਪਰ ਘਰ ਦੇ ਕਹਿੰਦੇ ਨਹੀਂ ਕਰਾਉਣਾਗਾ ਵਿਆਹ, ਵੀ ਤੇਰਾ ਔਖਾ ਕੰਮ, ਹਾਂ, ਵੱਸ ਦੀ ਗੱਲ ਹੈ ਨਹੀਂ, ਤੁਹਾਡੇ ਸਾਹਮਣੇ ਹੀ ਵੱਸ ਦੀ ਗੱਲ ਹੈ ਹੀ ਨਹੀਂ।
ਵੀ ਤੇਰੇ ਵੱਸ ਦੀ ਗੱਲ ਨਹੀਂ। ਵੇਖੋ ਵਾਕਈ ਇਹ ਬੰਦੇ ਦੇ ਯਾਰ ਇਹ ਵੱਸ ਦੀ ਗੱਲ ਹੈ ਨਹੀਂ ਗੀ ਇਹ। ਤੁਸੀਂ ਵੀ ਜੀ
ਨਹੀਂ, ਇੱਕ ਉਦੋਂ ਵੱਸ ਦੀ ਗੱਲ ਸੀਗੀ ਜਦੋਂ ਮੈਨੂੰ ਪਹਿਲਾਂ ਕਦੇ ਚੰਡੀਗੜ੍ਹ ਲੈ ਜਾਂਦਾ ਸੀ, ਫਿਰ ਕੁੱਲੂ, ਫਿਰ ਮੋਹਾਲੀ, ਠੀਕ ਹੈ, ਫਿਰ ਮਨਾਲੀ, ਪਤਾ ਨਹੀਂ ਕਿੱਥੇ ਕਿੱਥੇ ਲੈ ਕੇ ਗਿਆ, ਉਦੋਂ ਵੱਸ ਦੀ ਗੱਲ।
ਕਿਉਂ ਗਏ ਲਿਜਾਂਦਾ ਰਿਹਾ ਤੂੰ ਇਹਨੂੰ ਕੁੱਲੂ ਮਨਾਲੀ ਕਿਤੇ ਹੋਰ ਦੂਰ ਨੇੜੇ?
ਹਾਂਜੀ, ਲਿਆਂਦਾ ਰਹੀ ਆ, ਮਫਲਰ ਉਹੀ ਹੈ ਜਿਹਦੇ ਚ ਨੂੰ ਲੁਕੋ ਲੁਕੋ ਲਿਆਂਦਾ ਸੀ ਮੈਂ।
ਵਾਹ ਕੀ ਬਾਤ! ਉਹ ਇੱਕ ਮਿੰਟ, ਐਦਾਂ ਐਦਾਂ ਖਿੱਚਾ ਤੂੰ ਨਹੀਂ ਕਰਨੀ ਇਹ ਇੱਧਰ ਨਾ ਨਾ, ਇਹ ਗਲਤ।
ਮੇਰੀ ਗੱਲ ਮੈਨੂੰ ਗੋਆ ਵੀ ਲੈ ਕੇ ਜਾਂਦਾ
ਉਹ ਚੱਲਦਾ ਤੈਨੂੰ ਭਲਾ ਗੋਹੇ ਲੈ ਕੇ ਜਾਵੇ, ਭਲਾ ਪਾਥੀਆਂ ਚ ਲੈ ਕੇ ਜਾਵੇ, ਗੱਲ ਇਹ ਨਹੀਂ। ਪਹਿਲਾਂ
ਗੋਆ ਚੱਲਾਂਗੇ, ਗੋਆ ਚੱਲਾਂਗੇ, ਹੁਣ ਮੁੱਕਰਦਾ।
ਭਲਾ ਤੈਨੂੰ ਗੋਹੇ ਚ ਲਿਜਾਵੇ, ਭਲਾ ਪਾਥੀਆਂ ਚ ਲਿਜਾਵੇ, ਗੱਲ ਉਹ ਨਹੀਂ, ਪਰ ਇੱਥੇ ਖਿੱਚਾ ਤੂੰ ਹੀ ਨਹੀਂ ਚੱਲਣੀ ਬਿਲਕੁਲ। ਜੇ ਗੱਲ ਕਰਨੀ ਹੈ ਸਾਨੂੰ ਸੱਦਿਆ ਤਾਂ ਖੜ ਕੇ ਗੱਲ ਕਰਨੀ।
ਗੋਹਾ ਨਹੀਂ, ਗੋਆ, ਗੋਆ।
ਚੱਲ ਜਿੱਥੇ ਵੀ ਲਿਜਾਣਾ ਸੀ, ਬੀਚ ਤੇ ਵੀ ਲਿਜਾਣਾ ਸੀ।
ਹਾਂਜੀ, ਬੀਚ ਤੇ ਵੀ ਲਿਜਾਣਾ ਸੀ।
ਮੈਨੂੰ ਲੱਗਦਾ ਵੀ ਇਹ ਵਿਚਾਰੇ ਵੱਲ ਤੁਸੀਂ ਵੇਖੋ, ਜਿਹੜੇ ਹਿਸਾਬ ਨਾਲ ਇਹਨੂੰ ਇਹਨੇ ਸ਼ਹਿਰਾਂ 'ਚ ਖਵਾਇਆ, ਇਹਨੂੰ ਤਾਂ ਮੈਨੂੰ ਲੱਗਦਾ ਹਵਾ ਨਾਲ ਹੀ ਫੁੱਲ ਗਈ ਤੇ ਇੱਧਰ ਭਾਜੀ ਜਮਾਂ ਬਸ ਉੱਥੇ ਹੀ ਹੋ ਗਏ। ਹੁਣ ਤੇਰਾ ਕਹਿਣਾ ਕੀ ਆ ਕੁੜੀਏ?
ਮੇਰਾ ਕਹਿਣਾ ਕੁਛ ਨਹੀਂ, ਮੈਂ ਤਾਂ ਹਜੇ ਵੀ ਕਹਿਣੀ ਆ ਮੰਨ ਜੇ ਵਿਆਹ ਵਾਸਤੇ ਤੇ ਮੈਂ ਵੀਡੀਓ ਡਿਲੀਟ ਕਰਵਾ ਦੂੰਗੀ ਤੁਹਾਡੇ ਤੋਂ ਕਹਿ ਕੇ।
ਵੀਡੀਓ ਐ ਤਾਂ ਨਹੀਂ ਡਿਲੀਟ ਹੁੰਦੀ। ਕਿਵੇਂ ਹੈ ਤੇਰਾ ਇਰਾਦਾ ਵਿਆਹ ਕਰਾਉਣ ਦਾ?
ਨਹੀਂ, ਇਰਾਦਾ ਹੁਣ ਤਾਂ ਹੈ ਨਹੀਂ ਗਈ, ਇੱਕ ਤਾਂ ਠੰਡ
ਘਰ ਦੇ ਨਹੀਂ ਮੰਨਦੇ।
ਮੈਂ ਤੇਰਾ ਗਲਾ ਨੱਪ ਦੂੰਗੀ, ਮੈਂ ਤੈਨੂੰ ਦੱਸਾਂ।
ਨਹੀਂ,
ਐਦਾਂ ਨਹੀਂ ਕੁੜੀਏ ਚੱਲਣਾ ਗੱਲ, ਐ ਤੂੰ ਗਲਾ ਨੱਪ ਦੇਂਗੀ। ਮੈਨੂੰ ਤਾਂ ਐਂ ਲੱਗਦਾ ਵੀ ਤੂੰ ਬਲੇਮ ਲਾਈ ਜਾਂਦੀ ਆ ਮੁੰਡੇ ਤੇ।
ਮੈਂ ਕਾਹਦੇ blame?
ਇਹ ਆਡੀਅੰਸ ਨੇ ਜੱਜ ਕਰਨਾ, ਇਹ ਨਹੀਂ ਗੱਲ ਕਰਨੀ ਹੁੰਦੀ ਆ ਸਲੀਕੇ ਨਾਲ। ਠੀਕ ਆ, ਇੱਕ ਮਿੰਟ, ਤੁਹਾਡੀ ਸੁਣੀ ਜਾਂਦੀ ਆ, ਤੁਹਾਡੇ ਪੱਖ 'ਚ ਕਾਨੂੰਨ ਬਣ ਜਾਂਦੇ ਆ, ਮੈਂ ਕਹਿੰਦਾ ਠੀਕ ਆ, ਸਾਰੀਆਂ ਬੀਬੀਆਂ ਇਦਾਂ ਦੀਆਂ ਵੀ ਨਹੀਂ ਹੁੰਦੀਆਂ, ਪਰ ਕਿਤੇ ਨਾ ਕਿਤੇ ਫਿਰ ਕਾਨੂੰਨ ਨੂੰ ਵੀ ਝਾਕਣਾ ਪੈਂਦਾ ਵੀ ਇਹ ਗਲਤ ਆ। ਉਹ ਦੁੱਧ ਦਾ ਦੁੱਧ ਪਾਣੀ ਕਰ ਦਿੰਦੀਆਂ ਸਾਡੀਆਂ ਮਾਣਯੋਗ ਅਦਾਲਤਾਂ, ਠੀਕ ਆ। ਗਲ ਪੈ ਕੇ ਗੱਲ ਨਹੀਂ ਹੋਣੀ, ਗੱਲ ਕਰਨੀ ਆ ਸਲੀਕੇ ਨਾਲ ਕਰ।
ਸਲੀਕੇ ਨਾਲ।
ਹੋ ਸਕਦਾ ਜਿਹੜੇ ਬਿਹੇਵ ਤੂੰ ਇੱਥੇ ਖੜੀ ਕਰੀ ਜਾਂਦੀ ਆ, ਇਹਦੇ ਨਾਲ ਤੂੰ ਇਦਾਂ ਲੜਦੀ ਹੋਵੇਂ, ਤਾਂ ਹੀ ਹੁਣ ਖਹਿੜਾ ਛਡਾਉਣ ਨੂੰ ਫਿਰਦਾ ਹੋਵੇ।
ਜੇ ਪੱਤਰਕਾਰਾ ਤੇਰੇ ਨਾਲ ਇਉਂ ਹੋਵੇ, ਤੇਰੀ ਗਰਲਫ੍ਰੈਂਡ ਮੁੱਕਰੇ ਜਾਂ ਠੀਕ ਹੈ ਤੂੰ ਮੁੱਕਰੇ, ਤੇ ਉਹ ਤੇਰੇ ਤੇ ਜਦੋਂ ਕੇਸ ਕਰੇ, ਤੈਨੂੰ ਤਾਂ ਪਤਾ ਲੱਗੇ ਤੈਨੂੰ।
ਜੇ ਇਹ ਗੱਲਾਂ ਬੀਬਾ ਅਸੀਂ ਕਰਨੀਆਂ ਹੁੰਦੀਆਂ ਨਾ ਤੇ ਅਸੀਂ ਇੰਨੇ ਮਸਲੇ ਨਾ ਲੈ ਕੇ ਆਉਂਦੇ।
ਠੀਕ ਆ, ਪਹਿਲਾਂ ਤੂੰ ਮੈਨੂੰ ਇਹ ਗੱਲ ਦੱਸ ਵੀ ਤੂੰ ਆਪਦਾ ਮਾਮਲਾ ਦੱਸਣਾ ਕਿ ਸਾਡੇ ਨਾਲ ਪੰਗਾ ਲੈਣਾ?
ਪਹਿਲਾਂ ਮੇਰੀ ਗੱਲ ਸੁਣੋ, ਤੁਹਾਨੂੰ ਕੀ ਪਤਾ ਪਿਆਰ ਕੀ ਹੁੰਦਾ?
ਹਾਂ, ਵੇਖੋ ਵੇਖੋ, ਨਹੀਂ ਪਿਆਰ ਤਾਂ ਤੁਹਾਨੂੰ ਹੀ ਪਤਾ, ਪਿਆਰ ਤੇ ਇਹਨਾਂ ਨੂੰ ਪਤਾ ਜੀ ਜਿਹੜੇ ਕੁੱਲੂ ਮਨਾਲੀ ਜਾਂਦੇ ਆ, ਪਿਆਰ ਇਹਨਾਂ ਨੂੰ ਪਤਾ ਜੀ ਜਿਹੜੇ ਬਰਗਰ ਖਾਂਦੇ ਆ, ਠੀਕ ਆ, ਪਿਆਰ ਇਹਨਾਂ ਨੂੰ ਪਤਾ ਜੀ ਜਿਹੜੇ ਘਰਦਿਆਂ ਦੀਆਂ ਇੱਜ਼ਤਾਂ ਰੋਲਦੇ ਆ, ਪਿਆਰ ਇਹਨਾਂ ਨੂੰ ਪਤਾ ਜੀ ਜਿਹੜੇ ਮਾਪਿਆਂ ਦੀਆਂ ਫੀਸਾਂ ਦੀ ਦੁਰਵਰਤੋਂ ਕਰਦੇ ਆ, ਪਿਆਰ ਤੇ ਇਹਨਾਂ ਨੂੰ ਪਤਾ ਜੀ, ਸਾਨੂੰ ਕਾਹਦਾ ਪਿਆਰ ਪਤਾ ਜਿਹੜੇ ਫਰਜ਼ ਸਮਝਦੇ ਆ, ਜ਼ਿੰਮੇਵਾਰੀ ਸਮਝਦੇ ਆ, ਹਰ ਵੀਡੀਓ 'ਚ ਸੱਚ ਦਿਖਾਉਣ ਦੀ ਕੋਸ਼ਿਸ਼ ਕਰਦੇ ਆ ਆਪਣੇ ਮੈਸੇਜ ਰਾਹੀਂ, ਸਾਨੂੰ ਪਿਆਰ ਦਾ ਕੀ ਪਤਾ? ਇਹੀ ਕਹਿਣਾ ਚਾਹੁੰਦੀ ਆ ਤੂੰ?
ਤੁਸੀਂ ਕਹਿੰਦੇ ਹੋ ਇੱਜ਼ਤਾਂ ਰੋਲਦੇ ਆ, ਅਸੀਂ ਇੱਜ਼ਤਾਂ ਰੋਲਦੇ ਆ। ਹੁਣ ਆਹ ਮੁੰਡਾ ਤੁਹਾਡੇ ਸਾਹਮਣੇ ਖੜਾ ਹੈ।
ਆਹਾ ਮੁੰਡਾ ਵੇਖੋ, ਗਰਲ ਤੇਰਾ ਬॉयਫ੍ਰੈਂਡ।
ਅੱਛਾ ਬॉयਫ੍ਰੈਂਡ, ਜਦੋਂ ਉਹਨੇ ਮੈਨੂੰ ਕੁੜੀ ਕਿਹਾ ਸੀ ਉਦੋਂ ਨਹੀਂ ਦਿਸੇ ਵੀ ਮੇਰੀ ਬॉयਫ੍ਰੈਂਡ ਗਰਲਫ੍ਰੈਂਡ ਹੈ। ਹੁਣ ਤੁਹਾਨੂੰ ਉਹ ਲੱਗਦੀ ਹੈ, ਮਿਰਚਾਂ ਲੱਗਦੀਆਂ, ਕਿਉਂ ਤੁਹਾਡੀ ਜਾਤੀ ਦਾ ਆ ਗਿਆ ਨਾ ਮੁੰਡਾ?
ਨਹੀਂ, ਜਾਤੀ ਜੂਤੀ ਦਾ ਕੋਈ ਨਹੀਂ, ਇਹ ਗਲਤ ਗੱਲ ਆ ਨਾ, ਅਸੀਂ ਤਾਂ ਕਦੇ ਇਹ ਚੀਜ਼ ਮੰਨੀ ਨਹੀਂ। ਹੁਣ ਮੇਰਾ ਵੀਰ ਇਹ ਗੱਲ ਦੱਸ, ਤੂੰ ਫੀਸਾਂ ਫੂਸਾਂ ਭਰਦਾ ਰਿਹਾ ਇਹਦੀਆਂ?
ਫੀਸਾਂ ਭਰਦਿਆਂ ਰਿਹਾ ਜੀ, ਥੋੜੀਆਂ ਬਹੁਤਾ ਭਰੀਆਂ ਬਹੁਤ।
ਐਵੇਂ ਗੱਪ ਛੱਡਦਾ, ਫੀਸਾਂ ਫੂਸਾਂ ਨਹੀਂ ਭਰੀਆਂ, ਫੀਸਾਂ ਮੈਂ ਹੀ ਭਰਦੀ ਰਹੀ।
ਅੱਛਾ, ਤੁਸੀਂ ਪੂਰਾ 1 ਸਾਲ ਲਾਇਆ, 1 ਸਾਲ 'ਚ ਕਿੰਨੇ ਵਾਰੀ ਆਇਲਸ ਕੀਤਾ?
ਆਇਲਸ ਦਾ ਪੇਪਰ ਹੁਣ ਇਹ ਮੈਂ ਤੁਹਾਨੂੰ ਦੱਸੀ, ਮੈਂ ਇੱਕ ਵਾਰੀ ਭਰਿਆ ਸੀਗਾ।
ਟਾਈਮ ਕਿੰਨਾ ਹੋ ਗਿਆ ਆਇਲਸ ਸੈਂਟਰ ਦੇ ਵਿੱਚ ਲੱਗਿਆ?
1 ਸਾਲ ਹੋ ਗਿਆ।
ਤੇ ਫਿਰ 1 ਸਾਲ 'ਚ ਤਾਂ ਕੰਮ ਹੀ ਥੋੜੇ ਟਾਈਮ ਦਾ ਹੁੰਦਾ ਵੀ ਬੈਂਡ ਆ ਜਾਂਦੇ, ਤਾਂ 3 ਕੁ ਮਹੀਨਿਆਂ ਦਾ ਪ੍ਰੋਸੈਸ ਹੀ ਹੁੰਦਾ। ਜਿਹੜੇ ਬੱਚੇ ਜ਼ਿਆਦਾ ਇੰਟੈਲੀਜੈਂਟ ਉਹ ਤਾਂ ਮਹੀਨਾ 2 ਮਹੀਨੇ ਲਾਉਂਦੇ ਆ।
ਫਿਰ ਸਰ ਮੇਰਾ ਆਇਲਸ ਵਾਲੇ ਪਾਸੇ ਦਾ ਧਿਆਨ ਹੀ ਨਹੀਂ ਨਾ ਗਿਆ, ਮੈਨੂੰ ਕਹਿੰਦਾ ਬੈਂਡ ਬਾਜਾ ਨਾ ਘਰੇ ਲੈ ਕੇ ਜਾਊਂਗਾ, ਮੈਂ ਤਾਂ ਫਿਰ ਉਧਰ ਹੋ ਗਈ ਸੀ।
ਅੱਛਾ, ਤੂੰ ਵਿਆਹ ਵਾਲੀ ਫੀਲਿੰਗ ਹੀ ਲੈ ਲਈ ਤੂੰ ਜਾਣੀ ਕੁੱਲ ਮਿਲਾ ਕੇ, ਇਹੀ ਗੱਲ ਹੋਈ ਸੀ ਕਿ ਕਿਹਾ ਸੀ
ਹਾਂਜੀ, ਮੈਂ ਸੋਚਿਆ ਸੀ ਵੀ ਚਲੋ ਆਈਲੈਟਸ ਕਰ ਲੈਂਦੇ ਆ, ਵਧੀਆ ਬੈਂਡ ਆ ਜਾਣਗੇ, ਤੇ ਇਹਦੇ ਚੱਕਰਾਂ 'ਚ ਮੇਰੇ ਉਹ ਬਾਹਰ ਜਾਣ ਵਾਲੇ ਬੈਂਡ ਤਾਂ ਆਏ ਨਹੀਂ। ਫਿਰ ਮੈਂ ਸੋਚਿਆ ਚਲੋ ਬੈਂਡ ਬਾਜਣਾ ਆਪਦੇ ਘਰੇ ਲੈ ਜਾਊਂਗਾ।
ਤੇ ਫੇਰ ਗਾਂਹ ਘਰਦੇ ਨਹੀਂ ਮੰਨੇ?
ਗਾਂਹ ਘਰਦੇ ਨਹੀਂ ਮੰਨੇ।
ਤੇ ਤੂੰ ਸਾਲ 'ਚ ਕਿੰਨੇ ਵਾਰੀ ਆਈਲੈਟਸ ਕੀਤੀ? ਕੋਈ ਆਇਆ ਤੈਨੂੰ ਬੈਂਡ ਬੂੰਡ ਆਇਆ ਮਾੜੇ ਮੋਟੇ?
ਮੈਨੂੰ ਤਾਂ ਹੀ ਬਸ 4-5 ਵਾਰੀ ਕੀਤੀ ਆ, ਬਸ 5 5.5 ਹੀ ਰਹਿ ਜਾਂਦੇ ਸੀ ਮੇਰੇ।
ਬੈਂਡ ਇਹਨਾਂ ਨੂੰ ਦੱਸੋ ਵੀ ਸਵਾਹ ਆਉਣੇ ਸੀ, ਤੁਰੇ ਤਾਂ ਕੁੱਲੂ ਮਨਾਲੀ ਫਿਰਦੇ ਰਹੇ, ਬੈਂਡ ਆਉਣੇ ਸੀ ਜੇ ਆਈਲੈਟ ਸੈਂਟਰ 'ਚ ਕਿਤੇ ਬਹਿੰਦੇ, ਉੱਥੇ ਕਿਤੇ ਬਹਿ ਕੇ ਪੜ੍ਹਦੇ, ਫੇਰ ਆਉਣੇ ਹੁੰਦੇ ਆ ਬੈਂਡ, ਬੈਂਡ ਆਏ ਨਹੀਂ ਆਉਣੇ ਹੁੰਦੇ। ਠੀਕ ਆ, ਹੁਣ ਇਹ ਤਾਂ ਕਹਿੰਦੀ ਵੀ ਮੇਰੇ ਨਾਲ ਵਿਆਹ ਕਰਾਉਣਾ ਪਊਗਾ।
ਨਹੀਂ, ਮੈਂ ਵਿਆਹ ਨਹੀਂ ਕਰਾ ਸਕਦਾ, ਮੇਰੇ ਘਰ ਦੇ ਨਹੀਂ ਮੰਨਦੇ ਜੀ। ਨਾਲੇ ਆਪਾਂ ਕਿਹੜਾ ਕੋਈ ਲਿਖ ਲਿਖਾ ਕੀਤਾ ਸੀ ਇਹਦੇ ਨਾਲ ਵੀ ਹਾਂ ਵੀ ਮੈਂ ਤੇਰੇ ਨਾਲ ਹੀ ਵਿਆਹ ਕਰਾਉਣਾ ਗਾ।
ਇਹ ਤਾਂ ਹੁਣ ਕਹਿੰਦਾ ਮੈਂ ਵਿਆਹ ਹੀ ਨਹੀਂ ਕਰਾਉਣਾ ਤੇਰੇ ਨਾਲ।
ਐਵੇਂ ਕਿਵੇਂ ਕਹਿੰਦਾ ਵਿਆਹ ਨਹੀਂ ਕਰਾਉਣਾ? ਮੈਂ ਕੇਸ ਦਰਜ ਵੀ ਕਰਵਾਉਂਗੀ, ਮੈਨੂੰ ਲਾਰੇ ਲਾਏ ਇਹਨੇ।
ਇਹ ਤਾਂ ਕਹਿੰਦਾ ਲਾਰੇ ਲਾਏ ਆ।
ਇਹ ਧੱਕਾ ਹੀ ਤਾਂ ਹੀ ਕਰਦੀ ਆ ਜੀ ਇਹ ਵੀ ਸਾਨੂੰ।
ਇੱਕ ਮਿੰਟ, ਇੱਕ ਮਿੰਟ, ਗੱਲ ਧੱਕਾ ਕਰ, ਇੱਕ ਮਿੰਟ ਕੁੜੀਏ ਗੱਲ ਸੁਣ ਹੁਣ।
ਇਹ ਤਾਂ ਧੱਕਾ ਕਰਦੀ ਹੈ ਮੇਰੇ ਨਾਲ ਇਹ।
ਨਹੀਂ, ਧੱਕਾ ਤਾਂ ਮੈਨੂੰ ਲੱਗਦਾ ਬਾਈ ਵੱਲ ਵੇਖ ਕੇ ਵੀ ਧੱਕਾ ਤਾਂ ਇਹਦੇ ਨਾਲ ਵਾਕਈ ਹੁੰਦਾ ਹੋਊਗਾ ਵਿਚਾਰੇ ਨਾਲ, ਤੁਸੀਂ ਵੇਖ ਲਓ ਅਸਲ ਦੇ ਵਿੱਚ।
ਮੈਨੂੰ ਤਾਂ ਐਂ ਡਰ ਲੱਗਦਾ।
ਇੱਕ ਮਿੰਟ, ਸਪੋਰਟ ਨਹੀਂ ਜਿਹੜੀ ਗੱਲ ਹੋ ਗਈ, ਇੱਥੇ ਚੁੱਪ ਕਰ ਜਾ, ਗੱਲ ਕਰਨੀ ਪਊ ਜੀ।
ਜਿਹੜੇ ਹਿਸਾਬ ਨਾਲ ਧੱਕਾ ਕਰਦੇ ਆ, ਮੈਨੂੰ ਐ ਲੱਗਦਾ ਕਿਤੇ ਮੇਰਾ ਗਲ ਗੋਲੀ ਨਾ ਨੱਪ ਦੇ।
ਅੱਛਾ, ਹੁਣ ਮੈਂ ਤੇਰਾ ਸਾਲ 'ਚ ਤਾਂ ਮੈਂ ਤੇਰਾ ਗਲ ਨਾ ਨੱਪਿਆ, ਹੁਣ ਮੈਂ ਤੇਰਾ ਗਲ ਨੱਪੂੰਗੀ, ਤੈਨੂੰ ਸ਼ਰਮ ਤਾਂ ਨਹੀਂ ਆਉਂਦੀ?
ਉਦੋਂ ਹੀ ਨੱਪੇ ਗਲ ਤੇਰਾ ਜਿੱਦੇ ਕੁੱਲੂ ਮਨਾਲੀ ਜਾਂਦੇ ਸੀ ਇਕੱਠੇ ਤੁਸੀਂ।
ਗਲ ਨੱਪਦੀ ਸੀ ਬਸ, ਮੈਂ ਹੀ ਬਚਾਅ ਕਰ ਲਿਆ ਜੀ ਆਪਦਾ।
ਨਹੀਂ, ਫਿਰ ਇੱਕ ਮਿੰਟ, ਕੁੱਲੂ ਮਨਾਲੀ ਤਾਂ ਤੂੰ ਹੀ ਲੈ ਕੇ ਜਾਂਦਾ ਹੋਏਗਾ?
ਹਾਂ, ਮੈਂ ਜਾਂਦਾ ਸੀਗਾ ਜੀ, ਲੈ ਕੇ ਜਾਂਦਾ ਸੀਗਾ ਜੀ।
ਖਰਚਾ ਕੌਣ ਕਰਦਾ ਸੀ?
ਖਰਚਾ ਮੈਂ ਆਪਦੇ ਕੋਲੋਂ ਕਰਦਾ ਸੀਗਾ।
ਖਰਚਾ ਤੂੰ ਹੀ ਕਰੇਂਗਾ, ਖਰਚਾ ਹੋਰ ਤੇਰਾ ਪਿਓ ਕਰੂਗਾ? ਜੇ ਤੂੰ ਲੈ ਕੇ ਗਿਆ ਸੀ ਤੂੰ ਹੀ ਕਰੇਂਗਾ ਖਰਚਾ।
ਦੱਸੋ ਦੱਸੋ, ਇਹ ਹੁੰਦੀ ਆ ਆਮ ਗੱਲ ਇਹ ਹੁੰਦੀ ਆ ਇਦਾਂ ਲਵ ਸਟੋਰੀਆਂ ਦੇ ਵਿੱਚ ਆ। ਪਿੱਛੇ ਤੁਹਾਨੂੰ ਇੰਸਟਾਗ੍ਰਾਮ ਵਾਲੀ ਆਪਾਂ ਸਟੋਰੀ ਉਹ ਵੀ ਦਿਖਾਈ ਸੀਗੀ ਹਨਾ। ਪਰ ਹੁਣ ਇਹ ਗੱਲ ਆ ਵੀ ਇਹ ਕਹਿੰਦੀ ਮੈਂ ਤਾਂ ਮੁੱਕਰਨ ਨਹੀਂ ਦੇਣਾ, ਹੁਣ ਤੇਰਾ ਇਰਾਦਾ ਕੀ ਆ?
ਮੈਂ ਇਰਾਦਾ ਤਾਂ ਬਸ ਜੀ ਮੈਂ ਖਹਿੜਾ ਛੁਡਾਉਣਾ ਜੀ ਇਹਦੇ ਤੋਂ ਬਸ।
ਐਂ ਤਾਂ ਨਹੀਂ ਖਹਿੜਾ ਛੁੱਟਣਾ ਯਾਰ, ਐਂ ਤਾਂ ਖਹਿੜਾ ਫਿਰ ਐਂ ਤਾਂ ਨਹੀਂ ਹੁੰਦਾ ਵੀ ਤੁਸੀਂ ਹੁਣ ਇਹਦੇ ਨਾਲ ਇਹ ਸਾਲ ਤੋਂ ਇੱਕ ਦੂਜੇ ਨੂੰ ਇਹ ਜਾਣਦੇ ਆ, ਕਰਦੇ ਆ, ਠੀਕ ਆ, ਦੂਰ ਨੇੜੇ ਆਉਂਦੇ ਜਾਂਦੇ ਰਹੇ ਆ, ਹੁਣ ਐਂ ਥੋੜੋ ਖਹਿੜਾ ਛੁੱਟ ਜੂਗਾ, ਐ ਹੁਣ ਐਂ ਤਾਂ ਖਹਿੜਾ ਨਹੀਂ ਛੁੱਟਣਾ ਯਾਰ ਫਿਰ।
ਨਹੀਂ, ਫਿਰ ਕੋਈ ਤਾਂ ਹੱਲ ਕਰੋ ਜੀ ਮੇਰਾ ਜੀ।
ਨਹੀਂ, ਹੱਲ ਨੂੰ ਮੇਰੇ ਕੋਲੇ ਕਿਹੜਾ ਸਟਾਂਪ ਭਰਿਆ ਤੁਹਾਡਾ ਵੀ ਤੁਸੀਂ ਇਕੱਠਿਆਂ ਨੇ ਆਪਸ ਵਿੱਚ ਮੋਹ ਪਿਆਰ ਕੀਤਾ ਸੀ?
ਤਾਂ ਇਹਦਾ ਵੀ ਨਹੀਂ ਭਰਿਆ ਜੀ ਵੀ ਮੈਂ ਇਹਦੇ ਨਾਲ ਹੀ ਵਿਆਹ ਕਰਾਉਂਗਾ।
ਮੇਰੇ ਕੋਲ ਸਾਰੀਆਂ ਫੋਟੋਆਂ ਪਈਆਂ ਨੇ, ਮੇਰੇ ਕੋਲ ਸਾਰੇ ਪ੍ਰੂਫ ਪਏ, ਮੇਰੇ ਕੋਲ ਸਾਰੀਆਂ ਚੈਟਾਂ ਪਈਆਂ ਗਈਆਂ। ਮੈਂ ਥਾਣੇ ਜਾ ਕੇ ਤੇ ਕੇਸ ਦਰਜ ਕਰਾਉਂਗੀ।
ਨਹੀਂ, ਕੋਈ ਤੁਹਾਨੂੰ ਫੋਨ ਫਾਨ ਲਾਉਂਦਾ, ਵੀਡੀਓ ਕਾਲ ਕੋਈ ਕਰਦਾ ਸੀ?
ਮੈਨੂੰ ਵੀਡੀਓ ਕਾਲ ਸਾਰਾ ਦਿਨ ਹੀ ਵੀਡੀਓ ਕਾਲ ਚੱਲਦੀ ਸੀ ਸਾਡੀ। ਹੁਣ ਮੁੱਕਰੇ ਤਾਂ ਮੁੱਕਰੇ। ਪਹਿਲਾਂ ਤੁਸੀਂ ਇਹ ਦੇਖ ਲਓ ਵੀ 9 ਤੋਂ ਲੈ ਕੇ 3-4 ਵਜੇ ਤੱਕ ਤਾਂ ਅਸੀਂ ਸੈਂਟਰ ਹੁੰਦੇ ਸੀਗੇ, ਤਾਂ ਮਤਲਬ ਲਾਈਵ ਹੀ ਸੀਗੀ ਹਨਾ। ਤੇ ਉਸ ਤੋਂ ਬਾਅਦ ਘਰੇ ਜਾ ਕੇ ਰੋਟੀ ਨਹੀਂ ਸੀ ਚੰਗੀ ਲੱਗਦੀ, ਬੁੱਗੂ ਰੋਟੀ ਖਾ ਲਈ, ਮੇਰੇ ਪੁੱਤ ਨੇ ਖਾਣਾ ਖਾਇਆ, ਤੇ ਹੁਣ ਇਹਨੂੰ ਮੈਂ ਚੰਗੀ ਲੱਗਣੋਂ ਹਟ ਗਈ।
ਇਹੀ ਹੁੰਦਾ ਸੀ ਵੀਡੀਓ ਕਾਲ 'ਚ ਗੱਲਾਂ?
ਹਾਂ, ਪੁੱਛਦਾ ਸੀਗਾ ਇਹ ਮੈਨੂੰ, ਐ ਮੋਹ ਐ ਤਾਂ ਪਿਆਰ ਹੈਗਾ ਸੀਗਾ ਜੀ ਇਹਦੇ ਨਾਲ।
ਹਾਏ ਓਏ, ਇਹ ਮੈਨੂੰ ਲੱਗਦਾ ਉਹ ਪਿਆਰ ਆ ਜਿਹੜਾ ਹੀਰ ਰਾਂਝੇ ਨੇ ਵੀ ਨਹੀਂ ਕੀਤਾ, ਇਹ ਤਾਂ ਉਹ ਤੋਂ ਕਿਤੇ ਉਤਲਾ ਲੈਵਲ ਦੂਬਲ ਤੁਰਿਆ ਫਿਰਦਾ ਜਿੱਥੇ ਮੈਂ ਕਿਹਾ ਇਹ ਗੱਲ ਹੈਗੀ ਅੱਜ ਕੱਲ ਦੀ ਆਸ਼ਕੀ ਵੀ ਇਹੋ ਜਿਹੀ ਆ, ਰੋਟੀ ਖਾ ਲਈ ਪੁੱਤ, ਨਹੀਂ ਖਾਧੀ। ਇਹ ਬੁੱਗੂ ਬੁੱਗੂ ਵਾਲੇ ਚੱਕਰ ਨਾ ਜ਼ਿਆਦਾ ਚੱਲੇ ਵੇ ਆ, ਬੁੱਗੂ ਹੈ ਮਿੱਠੀ ਮੁੱਠੇ ਵਾਲੇ ਇਹ। ਪਰ ਇਹ ਦੇਖੋ ਵੀ ਜਿਹੜੇ ਬੁੱਗੂ ਮਿੱਠੂ ਆ ਨਾ, ਬਾਅਦ ਚ ਸਾਲੇ ਕੌੜ ਧੁੰਮੇ ਬਣ ਜਾਂਦੇ ਆ, ਕੜੱਤਨ ਆ ਜਾਂਦੀ ਆ। ਪਰ ਹੁਣ ਗੱਲ ਇਹ ਆ ਵੀ ਇਹ ਕਹਿੰਦੀ ਵੀ ਹੁਣ ਮੈਂ ਤਾਂ ਇਹ ਗੱਲ ਆ ਵੀ ਜਾਂਦਾ ਮੇਰੇ ਨਾਲ। ਅੱਛਾ, ਜੇ ਤੇਰੇ ਨਾਲ ਵਿਆਹ ਨਹੀਂ ਕਰਾਉਂਦਾ, ਠੀਕ ਆ, ਹੁਣ ਤੂੰ ਦੁਬਾਰਾ ਆਈਲੈਟਸ ਕਰਨੀ ਆ?
ਮੈਂ ਕਿਉਂ ਦੁਬਾਰਾ ਆਇਲਸ ਕਰੂੰਗੀ? ਇਹਨੇ ਮੈਨੂੰ ਆਖਿਆਗਾ ਵੀ ਆਪਾਂ ਬੈਂਡ ਬਾਜਿਆਂ ਨਾਲ ਵਧੀਆ ਬਰਾਤ ਲੈ ਕੇ ਆਉਂਗਾ, ਆਪਾਂ ਵਿਆਹ ਕਰਾਵਾਂਗੇ, ਉਸ ਤੋਂ ਬਾਅਦ ਆਪਾਂ ਦੋਨੇ ਜਣੇ ਚੱਲਾਂਗੇ।
ਅੱਛਾ, ਹੁਣ ਐ ਦੱਸ ਵੀ ਤੁਹਾਡੇ ਫਾਦਰ ਸਾਹਿਬ ਕਿਉਂ ਨਹੀਂ ਮੰਨਦੇ, ਕੀ ਕਹਿੰਦੇ ਉਹ, ਕਹਿੰਦੇ ਕੀ ਆ?
ਨਹੀਂ, ਕਹਿੰਦੇ ਵੀ ਤੂੰ ਤੇਰੇ ਉਹ ਬੈਂਡ ਤਾਂ ਆਏ ਨਹੀਂ ਗੇ, ਤੂੰ ਹੋਰ ਹੀ ਪਾਸੇ ਚੱਕਰਾਂ 'ਚ ਪੈ ਗਿਆ, ਪਿਆਰ ਪਿਊਰ ਦੇ ਚੱਕਰਾਂ 'ਚ ਪੈ ਗਿਆ।
ਵੀ ਇਹ ਠੀਕ ਨਹੀਂਗਾ।
ਹਾਂ, ਵੀ ਇਹ ਠੀਕ ਨਹੀਂ ਗਾ। ਮੈਂ ਤਾਂ ਆਪਦੀਆਂ ਫੀਸਾਂ ਸਾਰੀਆਂ ਇਹਦੇ ਤੇ ਲਾਤੀਆਂ ਜੀ।
ਅੱਛਾ, ਇਹ ਤਾਂ ਕਹਿੰਦਾ ਫੀਸਾਂ ਭਰੀਆਂ।
ਫੀਸਾਂ ਭਰੀਆਂ ਨਹੀਂ, ਇਹਨੇ ਆਪਦੀਆਂ ਫੀਸਾਂ ਜਿਹੜੀਆਂ ਆਇਲਸ ਦੀਆਂ ਇਹਨੇ ਭਰਨੀਆਂ ਸੀ ਨਾ, ਜਿਹੜੀਆਂ ਆਇਲਸ ਦੀਆਂ ਇਹਨੇ ਫੀਸਾਂ ਭਰਨੀਆਂ ਸੀ, ਉਦੋਂ ਤਾਂ ਮੈਨੂੰ ਕਹਿੰਦਾ ਸੀਗਾ ਬੁੱਗੂ ਆਪਾਂ ਕੁੱਲੂ ਚੱਲਦੇ ਆਂ, ਬੁੱਗੂ ਆਪਾਂ ਮਨਾਲੀ ਚੱਲਦੇ ਆਂ। ਉਦੋਂ ਮਨਾਲੀ ਲੈ ਕੇ ਘੁੰਮਿਆ ਫਿਰਦਾ ਰਹਿੰਦਾ ਸੀ।
ਹਾਂ, ਜਿਹੜੀਆਂ ਮੇਰੀਆਂ ਫੀਸਾਂ ਸੀ ਇਹ ਸਾਰੀਆਂ ਮੈਂ ਇਹਦੇ ਤੇ ਲਾ ਦੀਆਂ।
ਓਕੇ, ਉਹ ਕਹਿੰਦਾ ਫਿਰ ਤੇਰੇ ਤੇ ਭਲਾ ਕੁੱਲੂ ਮਨਾਲੀ ਲਾਤੀਆਂ ਭਾਈ ਤੇ ਭਲਾ ਇੱਥੇ ਸੈਂਟਰ 'ਚ ਫੀਸਾਂ ਭਰਤੀਆਂ।
ਫਿਰ ਮੇਰੇ ਤੇ ਤਾਂ ਨਹੀਂ ਨਾ ਲਾਈਆਂ, ਮੇਰੇ ਤੇ ਨਹੀਂ ਲਾਈਆਂ। ਫਿਰ ਉਹ ਤਾਂ ਮੈਨੂੰ ਡੇਟ ਕਰਦਾ ਸੀ, ਲੈ ਕੇ ਜਾਂਦਾ ਸੀਗਾ, ਫਿਰ ਇਹਦੇ ਵਿੱਚ ਤਾਂ ਕੋਈ ਦੋ ਰਾਇ ਨਹੀਂ ਹੈ ਨਾ।
ਹੁਣ ਤੁਸੀਂ ਮੈਨੂੰ ਇੱਕ ਗੱਲ ਦੱਸੋ ਵੀ ਤੁਹਾਡੇ ਪੇਰੈਂਟਸ ਆ ਜਿਹੜੇ, ਤੁਹਾਡੇ ਪੇਰੈਂਟਸ ਆ ਨਾ, ਤੁਹਾਡੇ ਮਾਪੇ ਆਗੇ, ਉਹ ਕੀ ਕਹਿੰਦੇ ਆ? ਉਹ ਤੈਨੂੰ ਵੀ ਆਈਲੈਟਸ ਤੈਨੂੰ ਉਹਨਾਂ ਨੇ ਪੜ੍ਹਨ ਭੇਜਿਆ, ਇੱਕ ਕੰਮ ਕੀਤਾ ਵੀ ਭਾਈ ਤੂੰ ਪੜ੍ਹ ਕੇ ਬਾਹਰ ਜਾ, ਚਾਹੇ ਜਿਵੇਂ ਮਰਜ਼ੀ ਵੀਜ਼ਾ ਲੱਗੇ ਹਨਾ, ਉਹਨਾਂ ਦਾ ਕੀ ਕਸੂਰ ਆ?
ਮੇਰੇ ਘਰਦਿਆਂ ਦਾ ਤਾਂ ਕੋਈ ਕਸੂਰ ਨਹੀਂ। ਮੈਂ ਮੇਰੇ ਘਰੇ ਵੀ ਮੈਂ ਗੱਲ ਕਰਨ ਵਾਲੀ ਸੀਗੀ।
ਹਜੇ ਕਰਨ ਵਾਲੀ ਸੀ।
ਹਾਂ, ਗੱਲ ਕੀਤੀ ਨਹੀਂ ਜੀ ਘਰੇ ਵੀ ਮੈਂ ਮੁੰਡੇ ਨੂੰ ਪਸੰਦ ਕਰਦੀ ਆ ਜਾਂ ਮੁੰਡੇ ਨਾਲ ਵਿਆਹ ਕਰਾਉਣਾ। ਇਹ ਤਾਂ ਮੈਨੂੰ ਹੀ ਕਹੀ ਜਾਂਦੀ ਆ ਵੀ ਤੂੰ ਆਪਦੇ
ਹਾਂ, ਫਿਰ ਤੂੰ ਤਾਂ ਗੱਲ ਨਹੀਂ
ਇੱਕ ਮਿੰਟ, ਫਿਰ ਇਹਦੇ ਘਰ ਦੇ ਜਦੋਂ ਮੰਨੇ ਨਹੀਂ, ਫਿਰ ਮੈਂ ਕਿਉਂ ਮੇਰੇ ਘਰਦਿਆਂ ਦੀ ਨਿਗਾਹ ਦੇ ਵਿੱਚ ਡਿੱਗਾਂ?
<laughs> ਇੱਥੇ ਸੁਣੋ ਤੁਸੀਂ, ਹਜੇ ਡਿੱਗਣ ਵਾਲੀ ਕਸਰ ਲੱਗਦਾ ਤੁਹਾਨੂੰ ਵੀ ਰਹਿ ਗਈ ਆ। ਤੁਸੀਂ ਦੇਖੋ ਯਾਰ, ਹਜੇ ਵੀ ਇਹਨਾਂ ਦਾ ਹਾਈ ਲੈਵਲ ਇਹੋ ਜਿਹਾ। ਮੈਂ ਕਹਿੰਦਾ ਠੀਕ ਆ, ਜਿਹੜੇ ਮਾਪੇ ਆ ਨਾ ਸਾਡੇ, ਉਹ ਬੇਸ਼ੱਕ ਆਪਾਂ ਇਹ ਸ਼ਬਦ ਬੋਲ ਦਿੰਦੇ ਆ ਵੀ ਉਹ ਪੁਰਾਣੇ ਆ, ਅਨਪੜ੍ਹ ਆ, ਉਹਨਾਂ ਨੂੰ ਅੱਜ ਦੀ ਖਿਆਲਾਤਾਂ ਦਾ ਪਤਾ ਨਹੀਂ, ਅੱਜ ਤਰੱਕੀ ਕਰ ਰਹੇ ਆ, ਜਨਰੇਸ਼ਨ ਬਦਲ ਗਈ। ਨਹੀਂ, ਉਹ ਬਹੁਤ ਸਿਆਣੇ ਆ। ਤੁਸੀਂ ਵੇਖਿਓ ਜਿਹੜੇ ਪੁਰਾਣੇ ਬਜ਼ੁਰਗ ਸੀ ਨਾ, ਉਹਨਾਂ ਦੀ ਝੇਪ ਜੇ ਕੋਈ ਚਾਚਾ ਤਾਇਆ ਪਿੰਡ 'ਚ ਹੁੰਦਾ ਸੀ ਨਾ, ਜਿਹੜੇ ਪਹਿਲਾਂ ਆਪਣੇ ਵੇਲੇ ਸੀ, ਉਹ ਝੇਪ ਮੰਨਦੇ ਸੀ ਨਾ ਚਾਚਾ ਆਉਂਦਾ ਕੰਨ ਤੇ ਉਹ ਕੰਨ ਦੇ ਹੇਠਲੇ ਪਾਸੇ ਹੀ ਮਾਰਦੇ ਸੀ। ਹੁਣ ਤੂੰ ਇਹ ਗੱਲ ਕਹਿਨੀ ਆ ਵੀ ਮੈਂ ਆਪਦੇ ਮਾਪਿਆਂ ਦੀ ਨਿਗਾਹ 'ਚ ਕਿਉਂ ਗਿਰਾਂ, ਹੁਣ ਤੈਨੂੰ ਲੱਗਦਾ ਵੀ ਤੂੰ ਖੜੀ ਆ ਮਾਪਿਆਂ ਦੀ ਨਿਗਾਹ 'ਚ?
ਮੇਰੇ ਘਰੇ ਤਾਂ ਮੇਰੇ ਕੋਈ ਗੱਲ ਦਾ ਪਤਾ ਹੀ ਨਹੀਂ ਹੈ ਮੈਨੂੰ।
ਆ ਹੁਣ ਲੱਗੂ ਨਾ, ਸਾਡੀ ਤਾਂ ਭਮੀਰੀ ਵਾਂਗੂ ਵੀਡੀਓ ਜਾਂਦੀ ਆ।
ਇਹ ਤਾਂ ਮੈਨੂੰ ਆਏ ਸੀਗਾ ਨਾ, ਮੈਨੂੰ ਆਏ ਸੀਗਾ ਵੀ ਇਹ ਗੱਲ ਕਰੂਗਾ ਹਨਾ। ਜਦੋਂ ਇਹਨਾਂ ਨੇ ਗੱਲ ਕਰ ਲਈ ਘਰੇ, ਇਹਦੇ ਪੇਰੈਂਟਸ ਮੰਨ ਗਏ, ਫਿਰ ਅਰੇਂਜ ਮੈਰਿਜ ਟਾਈਪ ਹੀ ਹੋ ਜਾਊਗਾ। ਇਹਦੇ ਘਰ ਦੇ ਮਤਲਬ ਮੇਰੇ ਘਰੇ ਰਿਸ਼ਤਾ ਲੈ ਕੇ ਆਉਣਗੇ। ਇਹਨਾਂ ਮੇਰੀਆਂ ਸਾਰੀਆਂ ਮਤਲਬ ਜਿੰਨੀਆਂ
ਜਾਣੀ ਕਿਤੇ ਨਾ ਕਿਤੇ ਇਹ ਪੱਖ ਵੀ ਹੁੰਦਾ। ਆਪਾਂ ਇੱਥੇ ਇਹ ਗੱਲ ਨਹੀਂ ਕਹਿ ਰਹੇ ਵੀ ਕੁੜੀ ਨੇ ਕਿਤੇ ਕਿਤੇ ਇਹ ਸੋਚਿਆ ਵੀ ਆਪਾਂ ਨੂੰ ਤਾਂ ਦੱਸਣ ਦੀ ਲੋੜ ਹੀ ਨਹੀਂ, ਪਹਿਲਾਂ ਮੁੰਡਾ ਮਨਾਵੇ, ਮੁੰਡੇ ਦੇ ਘਰ ਦੇ ਮੰਨ ਗਏ, ਆਪੇ ਘਰੇ ਆਉਣਗੇ ਮੰਨਣਗੇ। ਇਹ ਦੋਨੇ ਪਾਸੇ ਗੇਮ ਜੀ ਖੇਡ ਗਈ ਤੂੰ, ਨਾਲੇ ਤਾਂ ਲਵ ਸ਼ਬ ਹੋ ਗਿਆ, ਨਾਲੇ ਐ ਹੋ ਗਿਆ ਤੈਨੂੰ ਵੀ ਜੇ ਇਹ ਘਰੇ ਆ ਜਾਣ ਵੀ ਮੇਰੇ ਤੇ ਉਹ ਗੱਲ ਨਾ ਡਿੱਗੇ, ਇਹੀ ਗੱਲ ਹੋ ਗਈ ਫਿਰ।
ਹਾਂ, ਤੇ ਫਿਰ ਮੈਨੂੰ ਗੇਮ ਥੋੜੀ ਹੋ ਗਈ, ਪਿਆਰ ਹੈ ਜੀ।
<laughs> ਪਿਆਰ ਆ ਬਈ, ਕਮਾਲ ਕਮਾਲ ਦਾ ਪਿਆਰ।
ਇਹ ਤਾਂ ਮੇਰੇ ਨਾਲ ਹੀ ਧੱਕਾ ਕਰੀ ਜਾਂਦੇ ਨੇ, ਆਪ ਤਾਂ ਆਪਦੇ ਘਰੇ ਗੱਲ ਕੀਤੀ ਨਹੀਂ ਮਾਂ ਪਿਓ ਨਾਲ, ਮੈਨੂੰ ਕਹੀ ਜਾਂਦੇ ਵੀ ਤੂੰ ਮਨਾ ਆਪਦੇ ਘਰ ਦੇ।
ਚਲੋ ਮੈਂ ਤੁਹਾਡੇ ਪਿੱਛੇ ਆਉਣੀ ਆ, ਮੈਂ ਕਰਦੀ ਹਾਂ ਅੱਜ ਆਪਦੇ ਘਰੇ ਗੱਲ। ਤੂੰ ਆਏਂਗਾ ਕੱਲ ਨੂੰ ਬਰਾਤ ਲੈ ਕੇ, ਦੱਸ ਮੈਨੂੰ।
ਬਰਾਤ ਲੈ ਕੇ ਤਾਂ ਨਹੀਂ ਮੈਂ ਆਉਂਦਾ ਜੀ।
ਫਿਰ ਮੈਂ ਕਿਉਂ ਗੱਲ ਕਰਾਂ ਮੈਂ?
ਐਡੀ ਛੇਤੀ ਤਾਂ ਫਿਰ ਉਹ ਕਹਿੰਦਾ ਇਦਾਂ ਨਹੀਂ।
ਫਿਰ ਮੈਂ ਕਿਉਂ ਗੱਲ ਕਰਾਂ ਫਿਰ ਮੈਂ?
ਹੁਣ ਤੇਰੇ ਪਾਪਾ ਕਹਿੰਦੇ ਵੀ ਜਮਾਂ ਹੀ ਨਹੀਂ ਕਰਾਉਣਾ ਹੀ ਨਹੀਂ ਵਿਆਹ ਉੱਥੇ।
ਨਹੀਂ, ਜਮਾਂ ਹੀ ਨਹੀਂ ਕਰਵਾਉਣਾ ਹੀ ਵਿਆਹ।
ਤੇ ਫਿਰ ਹੁਣ ਯਾਰ ਤੁਸੀਂ ਇਹ ਮਾੜਾ ਮੋਟਾ ਪਹਿਲਾਂ ਸੋਚਣਾ ਸੀ ਵੀ ਵੇਖ ਤੈਨੂੰ ਵੀ ਪੜਨ ਲਈ ਭੇਜਿਆ, ਪੈਰਾਂ ਸਿਰ ਖੜਾ ਹੋਣਾ ਸੀ। ਹੁਣ ਕੀ ਤੁਹਾਡੀਆਂ ਇਹ ਜਿਹੜੀਆਂ ਗੱਲਾਂ ਕੀ ਲੋਕਾਂ ਨੂੰ ਦੱਸੋ, ਇਹ ਦੱਸ ਗਏ ਅਸੀਂ ਕੀ ਕਰਗੇ?
ਔਖਾ ਹੀ ਕੰਮ ਬਸ।
ਔਖਾ, ਇਹਦਾ ਤਾਂ ਵਾਕਈ ਔਖਾ ਲੱਗਦਾ ਵਿਚਾਰੇ ਦਾ ਮੈਨੂੰ ਜੀ।
ਇੱਕ ਠੰਡ ਨੇ ਔਖਾ ਕਰਤਾ, ਇੱਕ ਮੈਨੂੰ ਇਹਨੇ ਔਖਾ ਕਰਤਾ।
ਇਹ ਤਾਂ ਵਾਕਈ ਵਾਕਈ ਬਈ ਬੰਦੇ ਨੂੰ ਇਹ ਤਾਂ ਗੱਲ ਹੈਗੀ ਆ। ਹੁਣ ਕੀ ਕੁੜੀਏ ਤੇਰਾ ਕੀ ਕਹਿਣਾ ਹੈਗਾ, ਹੁਣ ਚਾਹੁੰਣੀ ਕੀ ਆ ਤੂੰ?
ਮੈਂ ਤਾਂ ਕੁਛ ਨਹੀਂ ਚਾਹੁੰਦੀ, ਚਾਹੇ ਤਾਂ ਮੇਰੇ ਨਾਲ ਵਿਆਹ ਕਰਾਵੇ, ਨਹੀਂ ਥਾਣੇ ਘੱਲੂੰਗੀ।
ਲਓ ਜੀ ਦੱਸੋ, ਇਹ ਤਾਂ ਵਿਚਾਰਾ ਵੈਸੇ ਵੀ ਡਰਿਆ ਸਹਿਮਿਆ ਖੜਾ, ਐਂ ਖੜਾ ਹਨਾ, ਕੁਛ ਤਾਂ ਚਲੋ ਠੰਡਾ ਕੁਛ ਇਹਦੇ ਅਸਲ ਦੇ ਵਿੱਚ ਜਦੋਂ ਤੁਸੀਂ ਪਹਿਲਾਂ ਆਪਸ ਵਿੱਚ ਸਾਲ ਹੋ ਗਿਆ ਤੁਹਾਨੂੰ, ਠੀਕ ਹੈ, ਰਹਿੰਦਿਆਂ ਨੂੰ, ਐਦਾਂ ਹੀ ਲੜਦੀ ਲੁੜਦੀ ਹੈ ਜਾਂ ਵੀ ਨਹੀਂ ਸੀ?
ਨਹੀਂ।
ਮੇਰੇ ਦਿਮਾਗ 'ਚ ਮੇਰੇ
ਇੱਕ ਮਿੰਟ, ਇੱਕ ਮਿੰਟ ਬੀਬਾ, ਗੱਲ ਕਰਨ ਦਿਓ।
ਦਿਮਾਗ 'ਚ ਫਰਕ ਹੈ ਵੀ ਮੈਂ ਡਰ ਮੈਂ
ਦਬਾ ਨਾ। ਤੇਰੇ ਬਿਆਨਾਂ ਤੇ ਗੱਲ ਨਹੀਂ ਕਰਨੀ, ਉਹਨੂੰ ਪੁੱਛਣਾ ਹੀ ਪੈਣਾ ਸਾਨੂੰ, ਲੜਦੀ ਸੀ ਮਾੜਾ ਮੋਟਾ?
ਮੈਂ ਤਾਂ ਇਹ ਪੂਰਾ ਸ਼ੇਰ ਵਾਂਗੂ ਦਹਾੜਦੇ ਜਦੋਂ ਦੀ ਮੇਰੇ ਇਹ
ਸ਼ੇਰ ਵੇਖ ਲਓ।
ਇੱਕ ਮਿੰਟ ਇੱਕ ਮਿੰਟ ਗੱਲ ਕਰਨ ਦੇ ਸਾਨੂੰ।
ਸ਼ੇਰ ਵੇਖ ਲਓ।
ਜਦੋਂ ਦੀ ਮੇਰੇ ਇਹ ਪੱਲੇ ਪਈ ਹੈਗੀ ਬਸ ਜਮਾ ਗਿੱਦੜ ਹੀ ਬਣਾਤਾ ਜੀ।
ਗਿੱਦੜ ਬਣਾਤਾ। ਇਹ ਬਾਈ ਕਹਿੰਦਾ ਨਾ ਅਸਲ ਦੇ ਵਿੱਚ ਮੇਰੀ ਤਾਂ ਦਹਾੜ ਸ਼ੇਰ ਵਾਲੀ ਸੀ, ਜਦੋਂ ਦਾ ਗਿੱਦੜਬਾਹੇ ਵਾਲੀ ਨਾਲ ਪਿਆਰ ਕੀਤਾ ਨਾ, ਮੈਨੂੰ ਤਾਂ ਇਹਨੇ ਗਿੱਦੜ ਬਣਾਤਾ, ਲੈ ਦੱਸੋ ਦੱਸੋ ਯਾਰ, ਫਿਰ ਇਹ ਤਾਂ ਕਿਤੇ ਨਾ ਕਿਤੇ ਹੈ ਤਾਂ ਧੱਕਾ ਹੀ ਆ ਨਾ, ਹਨਾ।
ਐਂ ਕਰਤਾ।
ਇਹ ਅੱਜ ਵਾਲਾ ਪਿਆਰ ਲਵ ਸ਼ਬ ਭਾਈ ਐਦਾਂ ਦਾ, ਤੇ ਆਪਦਾ ਸੋਚ ਸਮਝ ਕੇ ਕਰਿਓ, ਕਾਨੂੰਨ ਬਹੁਤ ਸਖਤ ਆ ਰਹੇ ਆ। ਤੇ ਸਖਤੀ ਫਿਰ ਤੁਸੀਂ ਮੈਨੂੰ ਵੀ ਕਹਿੰਦੇ ਹੋ ਬੜਾ ਤੱਤਾ ਬੋਲ ਗਿਆ, ਮੇਰੇ ਬੋਲਣ ਤੋਂ ਵੀ ਕਿਤੇ ਉਤਲੇ ਤੱਤੇ ਲੈਵਲ ਦੇ ਕਾਨੂੰਨ ਆ ਰਹੇ ਆ, ਇਹ ਤੁਹਾਨੂੰ ਬਚਣਾ ਪਊ। ਹੁਣ ਫਿਰ ਬਾਈ ਕੋਈ ਤਾਂ ਹੱਲ ਤੈਨੂੰ ਕਰਨਾ ਪਊ, ਆਪਦੇ ਮਾਂ ਪਿਓ ਨੂੰ ਤੈਨੂੰ ਮਨਾਉਣਾ ਪਊ ਜਾਂ ਕੋਈ ਗੱਲ ਕਰ। ਤੂੰ ਵੈਸੇ ਅੰਦਰੋਂ ਤੂੰ ਸਹਿਮਤ ਆ ਵੀ ਜੇ ਮਾਂ ਪਿਓ ਮੰਨ ਜੇ ਵਿਆਹ ਕਰਾ ਲੇਗਾ?
ਹਾਂ, ਜੇ ਮਾਂ ਪਿਓ ਮੰਨੇ ਆ, ਇਹ ਆਪ ਵੀ ਘਰੇ ਗੱਲ ਕਰੇ ਨਾ ਜੀ। ਮੰਨ ਲਓ ਚਲੋ ਮੈਂ ਆਪਦੇ ਘਰੇ ਗੱਲ ਕਰ ਲਈ, ਇਹਦੇ ਘਰ ਦੇ ਨਾ ਮੰਨੇ, ਇਹ ਘਰੇ ਆਪਦੇ ਗੱਲ ਕਰੀ ਮੈਂ ਮੁੰਡੇ ਨੂੰ ਪਸੰਦ ਕਰਦੀ ਆ, ਮੇਰਾ ਤਾਂ ਬੇੜਾ ਗਰਕ ਹੋ ਜਾਊਗਾ, ਸੱਟ ਫੇਟ ਮਾਰ ਦੇਣ ਮੇਰੇ, ਉਹਦਾ ਫੇਰ ਕੌਣ
ਨਹੀਂ, ਇਹ ਗੱਲ ਤਾਂ ਇਹਦੀ ਹੈਗੀ ਆ ਵਿਚਾਰੇ ਦੀ। ਇਹ ਕਹਿੰਦਾ ਵੀ ਆਖਰਕਾਰ ਮੈਂ ਤਾਂ ਠੀਕ ਆ ਘਰੇ ਦੱਸਤਾ, ਇਹਨੇ ਦੱਸਿਆ ਨਹੀਂ, ਇਹ ਆਪਦੇ ਘਰੇ ਦੱਸੇਗਾ, ਇਹਦੇ ਘਰ ਦੇ ਨਾ ਮੰਨਣ ਤੇ ਮੁੜ ਕੇ ਉਹ ਕਹਿੰਦਾ ਵੀ ਮੇਰੇ ਸੱਟ ਪੇਟੇ ਤਾਂ ਹੁੰਦੀ ਆ ਆਸ਼ਕਾਂ ਦੇ ਕੇਰੀ ਭਾਈ, ਕਟਾਪੇ ਵੀ ਭੈੜੇ ਹੋ ਜਾਂਦੇ ਹੁੰਦੇ ਆ ਕਿਤੇ ਕਿਤੇ, ਤਾਂ ਇਹ ਰੰਜਿਸ਼ ਇੱਥੋਂ ਤੱਕ ਜਾ ਵੜਦਾ ਇਸ਼ਕ।
ਵੀ ਕਈ ਵਾਰੀ ਕਤਲ ਵੀ ਹੋ ਜਾਂਦੇ ਆ, ਠੀਕ ਆ ਜੀ।
ਹਲੇ ਮੁੰਡਿਆਂ ਦੇ ਘਰ ਦੇ ਮੰਨ ਜਾਂਦੇ ਆ, ਕੁੜੀਆਂ ਵਾਲੇ ਤਾਂ ਜਮਾਂ ਹੀ ਨਹੀਂ ਮੰਨਦੇ ਜੀ, ਬਸ ਉਹ ਤਾਂ ਬਸ ਐਂ ਕਰਦੇ ਵੀ ਵੱਢ ਦਈਏ ਬਸ ਮੁੰਡੇ ਨੂੰ ਵੀ ਜਿਹੜਾ ਵੀ ਹੈਗਾ ਗਾ।
ਲੈ ਵੀ ਕਿਤੇ ਨਾ ਕਿਤੇ ਤਾਂ ਇਹ ਬੰਦਾ, ਹਾਂ ਕੀ ਕਹਿਣਾ ਹੁਣ ਤੁਸੀਂ ਦੱਸੋ।
ਮੇਰੇ ਭਰਾ ਨਾ ਜੌਨ ਸੀਨਾ ਵਰਗੇ ਨੂੰ ਜੰਡ ਥੱਲੇ ਲਿਆ ਕੇ ਮਾਰ ਰਹੇ
ਜੰਡ ਥੱਲੇ ਤੂੰ ਉਹਦੇ ਫਿਰ ਪਿਆਰ ਸ਼ਿਆਰੀ ਜੌਨ ਸੀਨਾ ਨਾਲ ਅੱਗੇ ਮੁੰਡੇ ਨਾਲ ਕਰਨਾ ਸੀ, ਇਹਦੇ ਨਾਲ ਕਿਉਂ ਕੀਤਾ? ਹੁਣ ਤੂੰ ਭਰਾਵਾਂ ਦੀਆਂ ਧਮਕੀਆਂ ਤੇ ਵੀ ਉੱਤਰ ਆਈ।
ਪਿਆਰ ਅੰਨਾ ਹੁੰਦਾ ਸਰ ਜੀ। ਉਹ ਹੀਰ, ਉਹ ਕਹਿੰਦਾ ਨਹੀਂ ਹੁੰਦੇ ਕਿ ਹੀਰ ਨੂੰ ਬਈ ਉਹ ਲੋਕੀ ਕਹਿੰਦੇ ਮਤਲਬ ਇਹ ਕਾਲੀ ਆ ਤੇ ਪਰ ਰਾਂਝਾ ਕਹਿੰਦਾ ਨਹੀਂ, ਮੇਰੀਆਂ ਅੱਖਾਂ ਨਾਲ ਦੇਖੋ।
ਉਹ ਲੈਲਾ ਮਜਨੂ ਸੀ। ਵੈਸੇ ਬੀਬੀ ਬੌਂਦਲੀ ਪਈ ਆ, ਠੰਡ ਆ, ਠੰਡ ਕਹਿ ਸਕਦੇ ਆ, ਉਹ ਲੈਲਾ ਮਜਨੂ ਸੀਗੀ।
ਹਾਂ, ਉਹੀ।
ਹਾਂ, ਇਹਨਾਂ ਨੂੰ ਕੋਈ ਕਿੱਸੇ ਕੁੱਸੇ ਦੇ ਨਹੀਂ ਪਤਾ। ਤੇ ਇੱਕ ਬਸ ਉਹ ਨਾਂ ਸੁਣੇ ਵੇ ਵੀ ਹੀਰ ਰਾਂਝਾ ਮਿਰਜ਼ਾ ਸਾਹਿਬਾ ਸੱਸੀ ਪੁੰਨੂ ਹਨਾ ਲੈਲਾ ਮਜਨੂ, ਪਰ ਇਹਨਾਂ ਨੂੰ ਇਹ ਜਾਣਦੇ ਨਹੀਂ ਵੀ ਅਸਲ ਦੇ ਵਿੱਚ ਉਹ ਰੂਹਾਂ ਦਾ ਪਿਆਰ ਸੀ, ਉਹ ਰੂਹਾਂ ਦੀ ਗੱਲਬਾਤ ਸੀ, ਠੀਕ ਆ। ਇੱਥੇ ਰੂਹਾਂ ਦਾ ਕਿਹੜਾ ਪਿਆਰ ਹੈ? ਤੇ ਕੁੱਲੂ ਮਨਾਲੀ ਗੰਗਾ ਗੋਆ, ਇਹ ਤਾਂ ਪਤਾ ਨਹੀਂ ਰੂਹਾਂ ਰਾਹਾਂ ਕਿਹੜੇ ਪਹਾੜ ਟੱਪਿਆਈਆਂ। ਇਹ ਰੂਹਾਂ ਦਾ ਕਿਧਰੇ ਹੋਰ ਲੈਵਲ ਲੂਵਲ ਦਿਖਾਈਆਂ ਭਾਈ, ਇਹਦਾ ਪਛਾਣਨਾ ਉਹ ਪਿਆਰ ਕਿਸੇ ਦੀਆਂ ਗੱਲਾਂ ਕੁਝ ਹੋਰ ਸੀ।
ਰੂਹਾਂ ਵਾਲਾ ਪਿਆਰ ਹੀ ਹੈ ਮੇਰਾ ਵੀ। ਤੁਸੀਂ ਐ ਦੇਖੋ ਇੰਨੀ ਠੰਡ ਦੇ ਵਿੱਚ, ਠੀਕ ਹੈ, ਮੈਂ ਕੁੱਲੂ ਮਨਾਲੀ ਜਾਂਦੀ ਰਹੀ ਹਾਂ ਇਹਦੇ ਨਾਲ, ਠੀਕ ਹੈ। ਉਹ ਜਿਹੜੀ ਸੋਨੀ ਮਹੀਵਾਲ, ਜਿਹੜੀ ਸੋਨੀ ਸੀ, ਉਹ ਜਿਵੇਂ ਘੜੇ
ਉਹ ਸੋਨੀ ਨਹੀਂ, ਉਹ ਤੂੰ ਆਪਦਾ ਹੀ ਨਾਂ ਨੂੰ ਲਈ ਜਾਂਦੀ ਆ। ਸੋਹਣੀ ਸੋਹਣੀ ਮਹੀਵਾਲ ਸੀ, ਸੋਨੀ ਨਹੀਂ।
ਉਹ ਤਰ ਕੇ ਆਈ ਸੀਗੀ ਤੇ ਮੈਂ ਵੀ ਠੰਡ ਨਾਲ ਲੜ ਕੇ ਕੁੱਲੂ ਮਨਾਲੀ ਗਈ ਹਾਂ।
ਲੈ ਬਾਈ, ਲੈਵਲ ਤਾਂ ਹੈਗਾ ਉੱਚਾ। ਇਹ ਕਹਿੰਦੀ ਵੀ ਜਿਹੜੀ ਸੋਹਣੀ ਮਹੀਵਾਲ ਸੀ ਉਹ ਘੜੇ ਤੇ ਤਰ ਕੇ ਆਈ ਤੇ ਮੈਂ ਪਹਾੜਾਂ ਤੇ ਤਰ ਕੇ।
ਇਹਦਾ ਕੋਈ ਰੂਹਾਂ ਵਾਲਾ ਪਿਆਰ ਨਹੀਂ ਗਈ, ਇਹ ਬਸ ਸਿਰਫ ਪੈਸਾ ਵੇਖ ਕੇ ਮੇਰੇ ਨਾਲ ਇਹਨੇ ਪਿਆਰ ਕੀਤਾ ਹੈਗਾ।
ਲੈ ਬਾਈ, ਆ ਗੱਲ ਤਾਂ ਕਿਤੇ ਨਾ ਕਿਤੇ ਹੋਈ ਹੈ ਗੱਲ ਤੁਹਾਡੀ।
ਪੈਸਾ? ਕਾਹਦਾ ਪੈਸਾ?
ਕਿੰਨੇ ਵਾਰ ਮੈਂ ਇਹਨੂੰ ਬਾਹਰ ਲੈ ਕੇ ਗਿਆਗਾ ਘੁੰਮਣ, ਇਹਨੇ ਆਪਦੇ ਕੋਲੋਂ ਪੈਸਾ ਲਾਇਆ?
ਹਾਂ ਦੱਸੋ ਦੱਸੋ, ਲਾਇਆ?
ਚੰਦਰਾ।
ਉਹ ਇਹ ਤਾਂ ਰੋਣ ਲੱਗ ਗਈ ਬਈ ਕੁੜੀ। ਤੂੰ ਪੈਸਿਆਂ ਨਾਲ, ਨਹੀਂ ਨਹੀਂ, ਰੋਣ ਵਾਲੀ ਗੱਲ ਨਹੀਂ, ਗੱਲ ਦੱਸ, ਪੈਸੇ ਲਵਾਏ ਇਹਦੇ ਤੋਂ? ਨਹੀਂ ਨਹੀਂ, ਵੇਖੋ ਵੇਖੋ ਯਾਰ, ਰੋਣ ਵਾਲੀ ਕਿਹੜੀ ਗੱਲ, ਦੱਸੋ, ਪੈਸਾ ਲਾਇਆ ਮੁੰਡੇ ਨੇ?
ਮੁੰਡਾ ਹੀ ਲਾਊਗਾ ਪੈਸੇ, ਮੈਨੂੰ ਲੈ ਕੇ ਜਾਂਦਾ ਸੀ ਜਦੋਂ।
ਹਾਏ ਓਏ, ਇਹ ਤਾਂ ਵਾਕਈ, ਚੱਲ ਕੋਈ ਨਹੀਂ, ਰੋਵੋ ਨਾ ਰੋਵੋ ਨਾ। ਗੱਲ ਇਹ ਹੈਗੀ ਅਸਲ ਦੇ ਵਿੱਚ ਬਾਈ ਜੀ, ਜਿਹੜਾ ਸਿਸਟਮ ਹੈ ਨਾ ਇਹ ਬਣਦਾ ਜਾ ਰਿਹਾ, ਬਹੁਤ ਥਾਈਂ ਇਹ ਪਿਆਰ ਲਾਭ ਸ਼ਾਬ ਬਹੁਤ ਕੁਝ ਚੱਲ ਰਿਹਾ ਹੋ ਰਿਹਾ ਹਨਾ, ਪਰ ਕਿਤੇ ਨਾ ਕਿਤੇ ਸੋਚਣਾ ਪੈਣਾ, ਕਿਤੇ ਨਾ ਕਿਤੇ ਦਾਇਰਾ ਰੱਖਣਾ ਪੈਣਾ, ਜਾਂ ਤੁਸੀਂ ਆਪਦੇ ਮਾਪਿਆਂ ਨੂੰ ਪਹਿਲਾਂ ਹੀ ਗੱਲ ਦੱਸੋ। ਹੁਣ ਸਾਲ ਇਹਨਾਂ ਨੂੰ ਹੋ ਗਿਆ, ਹੁਣ ਇਹਦੇ ਘਰਦਿਆਂ ਨੂੰ ਇਹ ਵੀ ਮੁੰਡਾ ਭਾਈ ਆਈਲੈਟਸ ਲੈ ਕੇ ਜਹਾਜ਼ ਚੜੂਗਾ, ਸਾਨੂੰ ਸੌਖੇ ਕਰੂ। ਉਹੀ ਗੱਲ ਇਹਦੇ ਮਾਪਿਆਂ ਨੂੰ ਆ, ਕੁੜੀ ਦਿਆਂ ਨੂੰ, ਵੀ ਇਹ ਆਈਲੈਟਸ ਕਰੀ ਜਾਂਦੀ ਹੈ, ਕੁੜੀ ਸਿਆਣੀ ਆ, ਸ਼ਹਿਰ ਭੇਜੀ ਆ ਭਾਈ, ਇਹ ਵੀ ਕਿਤੇ ਨਾ ਕਿਤੇ ਉਹ ਚੜੂ, ਠੀਕ ਆ। ਇਹ ਆਪਦੇ ਪਿਓ ਦੀ ਪੱਗ ਲੈ ਕੇ ਉੱਥੇ ਤੁਰੀ ਫਿਰਦੀ ਆ ਕੁੱਲੂ ਮਨਾਲੀ, ਠੀਕ ਆ, ਪੈਰਾਂ 'ਚ ਹੀ ਲਤਾੜੀ ਫਿਰਦੀ ਆ। ਇੱਧਰ ਇਹ ਆਪਣੇ ਪਾਪਾ ਜੀ ਦੀ ਪੱਗ ਨੂੰ ਜਿਹੜਾ ਉਹ ਦਿੰਦੇ ਆ ਕਮਾਈ ਕਿਰਤ ਦੀ, ਵਿਚਾਰੇ ਮੁੜ ਕੇ ਪਸੀਨੇ ਦੀ ਕਮਾਈ ਲਿਆਉਂਦਾ, ਉਹ ਇੱਧਰ ਭਾਜੀ ਆਸ਼ਕੀ ਚ ਉਡਾਈ ਤੁਰੇ ਜਾਂਦੇ ਆ। ਦੱਸੋ ਤੁਸੀਂ ਇਹ ਦੱਸੋ, ਸਾਲ ਇਹਨਾਂ ਨੂੰ ਹੁਣ ਇਕੱਠੇ ਰਹਿੰਦਿਆਂ ਨੂੰ ਹੋ ਗਿਆ, ਠੀਕ ਆ। ਹੁਣ ਇਹ ਕਹਿੰਦੀ ਹਮਸੇ ਸ਼ਾਦੀ ਕਰੋ, ਇਹ ਕਹਿੰਦੇ ਵੀ ਹਮਾਰੇ ਤੋਂ ਪਾਪਾ ਜੀ ਨਹੀਂ ਮਾਨਤੇ। ਹੁਣ ਤੁਸੀਂ ਦੱਸੋ ਵੀ ਜਿਹੜੇ ਇਦਾਂ ਦੇ ਰਿਸ਼ਤੇ ਹੁੰਦੇ, ਇਦਾਂ ਦਾ ਮੋਹ ਪਿਆਰ ਹੁੰਦਾ, ਉਹਨੂੰ ਕਿਵੇਂ ਉਹ ਕਰੋਗੇ? ਫਿਰ ਇਹ ਮੀਡੀਆ ਵੱਲ ਨੂੰ ਭੱਜਦੇ ਆ, ਫਿਰ ਉਹਨਾਂ ਨੂੰ ਦੱਸਦੇ ਆ, ਜਾਂ ਤੁਸੀਂ ਸਾਨੂੰ ਕਹਿ ਦਿੰਦੇ ਆ ਵੀ ਲੈ ਆਹ ਤੁਸੀਂ ਕੀ ਦਿਖਾਉਣੇ ਹੋ, ਕੀ ਮੈਸੇਜ। ਮੈਸੇਜ ਇਹ ਬਹੁਤ ਤਕੜਾ ਯਾਰ, ਸਾਨੂੰ ਦੇਖਣਾ ਤਾਂ ਪੈਣਾ, ਸਮਝਣਾ ਤਾਂ ਪੈਣਾ। ਗਲਤੀ ਆ ਕੁੜੀ ਨੇ ਕੀਤੀ ਹੈ ਨਾ ਇੱਕ ਨੇ, ਹੁਣ ਇਹਦੇ ਜਿਹੜੀਆਂ ਆਂਢ ਗੁਆਂਢ ਰਹਿਣ ਵਾਲੀਆਂ 10 ਕੁੜੀਆਂ ਹੋਣਗੀਆਂ, ਉਹਨਾਂ ਦੀ ਇਹਨੇ ਆਜ਼ਾਦੀ ਖੋਹ ਲਈ। ਉਹ ਨਹੀਂ ਭੇਜਣਗੇ ਆਪਦੀਆਂ ਕੁੜੀਆਂ ਨੂੰ ਉੱਥੇ ਸ਼ਹਿਰ 'ਚ ਵੀ ਲੈ ਫਲਾਨਿਆਂ ਦੀ ਹੈਗੀ ਆ, ਤਾਰੇ ਦੀ ਕੁੜੀ ਨੇ ਕੀ ਕਰਤਾ, ਠੀਕ ਆ। ਇਹਦੇ ਫਾਦਰ ਦਾ ਨਾਂ ਲੈ ਕੇ ਤਾਂ ਕਹਿਣਗੇ ਵੀ ਕੀ ਕਰਤਾ ਉਹਨੇ, ਵੇਖ ਲਾ, ਅਸੀਂ ਨਹੀਂ ਤੈਨੂੰ ਭੇਜਣਾ। ਗਾਂਹ ਇੱਧਰ ਬੱਬਰ ਸ਼ੇਰ ਜਿਹੜਾ ਹੁਣ ਗਿੱਦੜ ਬਣਿਆ ਖੜਾ, ਇਹਦੇ ਨਾਲ ਦੇ ਜਿੰਨੇ ਫਰੈਂਡ ਸਰਕਲ 'ਚ ਹੋਣਗੇ, ਉਹ ਕਹਿਣਗੇ ਭਾਈ ਨਾ, ਤੂੰ ਕੋਈ ਆਈਲੈਟਸ ਨਹੀਂ ਕਰਨੀ, ਇੱਥੇ ਵਰਕਸ਼ਾਪ ਤੇ ਲੱਗ ਜਾ, ਕਿਸੇ ਦੇ ਕੰਮ ਕਰਨ ਲੱਗ ਜਾ, ਕਾਰਾਂ ਦਾ ਕੰਮ ਸਿੱਖ ਲੈ, ਨਹੀਂ ਭੇਜਣਾ ਸੀ। ਹੁਣ ਇਹਨਾਂ ਨੇ ਦੋਨਾਂ ਜਾਣਿਆਂ ਨੇ ਜਿੱਥੇ ਆਪਦੀ ਜ਼ਿੰਦਗੀ ਬਰਬਾਦ ਕੀਤੀ, ਉੱਥੇ 20 ਜਾਣਿਆਂ ਦੀ ਹੋਰ ਵੀ ਕਰਤੀ। ਸੱਚ ਆ ਕਿ ਨਹੀਂ, ਇਹ ਤੁਸੀਂ ਦੱਸਣਾ। ਇਹਨਾਂ ਦਾ ਪਿਆਰ ਮੁਹੱਬਤ ਆ, ਨਾ ਇਹਦੇ ਘਰਦਿਆਂ ਨੂੰ ਪਤਾ, ਨਾ ਇਹਦੇ ਘਰਦਿਆਂ ਨੂੰ ਪਤਾ। ਦੱਸੋ ਹੁਣ ਤੁਸੀਂ, ਹੁਣ ਇਹਦਾ ਕਰਗੇ ਕੀ, ਕੀ ਮੁਕਾ ਕਰਗੇ ਦੱਸੋ। ਕਿ ਹੁਣ ਇਹ ਕਹਿੰਦਾ ਵੀ ਵੇਖ ਅਸੀਂ ਇਕੱਠਿਆਂ ਨੇ ਐਸ਼ ਕੀਤੀ ਆ, ਠੀਕ ਆ, ਪਰ ਸਜ਼ਾ ਕੱਲਾ ਮੈਂ ਕਿਉਂ ਭੁਗਤਾਂ ਹੁਣ?
ਨਹੀਂ, ਫਿਰ ਮੈਂ ਤਾਂ ਹਜੇ ਵੀ ਕਹਿੰਦੀ ਆ, ਜੇ ਮੰਨ ਕੇ ਚੱਲੋ ਇਹ ਵਿਆਹ ਵਾਸਤੇ ਰਾਜੀ ਹੁੰਦਾ, ਠੀਕ ਹੈ, ਮੈਂ ਬੈਂਡ ਲੈ ਲੂੰਗੀ, ਕੋਈ ਵੱਡੀ ਗੱਲ ਨਹੀਂ ਹੈਗੀ, ਠੀਕ ਹੈ, ਫਿਰ ਬੈਂਡ ਬਾਜਿਆਂ ਨਾਲ ਮੈਨੂੰ ਵਿਆਹ ਕੇ ਲੈ ਜੇ। ਜੇ ਮੰਨ ਕੇ ਚੱਲੋ ਇਹ ਫਿਰ ਜੇ ਮੇਰੇ ਬੈਂਡ ਆ ਗਏ, ਫਿਰ ਦੋਨੇ ਜਣੇ ਅਸੀਂ ਬਾਹਰ ਚੱਲ ਜਾਂਗੇ ਵਿਆਹ ਕਰਵਾ ਕੇ। ਤੇ ਜੇ ਮੰਨ ਕੇ ਚੱਲੋ ਇਹ ਨਹੀਂ ਮੰਨਦਾਗਾ, ਵਿਆਹ ਨਹੀਂ ਕਰਵਾਉਂਦਾ, ਫਿਰ ਦੋਨੇ ਜਣੇ ਅੰਦਰ।
ਨਹੀਂ, ਦੋਨੇ ਜਾਣੇ ਅੰਦਰ ਕਿਵੇਂ? ਤੂੰ ਵੀ ਸਜ਼ਾ ਕੱਟੇਂਗੀ ਇਹਦੇ ਨਾਲ?
ਨਹੀਂ, ਮੈਂ ਕਾਹਨੂੰ ਸਜ਼ਾ ਕੱਟੂੰਗੀ? ਮੈਨੂੰ ਮੇਰੇ ਘਰ ਦੇ ਘਰ ਅੰਦਰ ਰੱਖ ਲੈਣਗੇ ਤੇ ਇਹਨੂੰ ਮਾਮੇ ਫੜ ਕੇ ਤੇ ਥਾਣੇ ਵਾਲੇ ਚੱਕ ਕੇ ਲੈ ਜਾਣਗੇ ਫਿਰ ਹੋਰ ਤਾਂ।
ਕਿਵੇਂ ਬਾਈ, ਹੁਣ ਤੂੰ ਪੁੱਛੇਂਗਾ ਘਰਦਿਆਂ ਨੂੰ ਫਿਰ?
ਨਹੀਂ, ਘਰਦਿਆਂ ਨੂੰ ਤਾਂ ਕੀ ਪੁੱਛਣਾ ਹੁਣ, ਫਿਰ ਸਜ਼ਾ ਹੀ ਕੱਟਣੀ ਪਊਗੀ ਫਿਰ। ਇਹਨੇ ਤਾਂ ਫਸਾ ਤਾ ਜੀ ਮੈਨੂੰ।
ਬਹੁਤ ਇਹ ਮਾਮਲੇ ਆ ਜਿਹੜੇ ਹੈਗੇ ਆਗੇ ਤੇ ਆ ਵੀ ਰਹੇ ਆ, ਠੀਕ ਆ, ਕਿਉਂਕਿ ਕੋਸ਼ਿਸ਼ ਹੁੰਦੀ ਆ ਸਾਡੀ, ਤੁਹਾਨੂੰ ਸ਼ਾਇਦ ਮੈਂ ਨਾ ਬਹੁਤ ਸਾਰਾ ਤੁਸੀਂ ਪਿਆਰ ਦਿੰਦੇ ਹੋ, ਕੁਛ ਕੁ ਵੀਰ ਫੇਕ ਵੀਡੀਓ ਇਹ ਠੀਕ ਨਹੀਂ ਇਦਾਂ ਲਿਖਦੇ ਨੇ, ਪਰ ਮੈਂ ਇੱਕ ਗੱਲ ਤੁਹਾਨੂੰ ਦਾਅਵੇ ਨਾਲ ਕਹਿਣਾ ਕਿ ਸਾਡੇ Maluka TV ਦੀ ਟੀਮ ਦੇ ਵੱਲੋਂ ਨਾ ਤਾਂ ਅਸੀਂ ਕਦੇ ਵਲਗਰ ਬੋਲਿਆ, ਨਾ ਅਸੀਂ ਕਦੇ ਆਪਣੀ ਵੀਡੀਓ 'ਚ ਉਦਾਂ ਦੀ ਚੀਜ਼ ਵਿਖਾਈ ਆ, ਪਰ ਇੱਕ ਮੈਸੇਜ ਜ਼ਰੂਰ ਤਕੜਾ ਲੈ ਕੇ ਆਉਣੇ ਆ। ਇਹ ਕਾਨੂੰਨ ਆ ਜਿਹੜਾ ਹੁਣੇ ਹੁਣੇ ਆਇਆ ਕਿ ਜੇਕਰ ਕੁੜੀ ਮੁੰਡਾ ਰਿਲੇਸ਼ਨਸ਼ਿਪ ਦੇ ਵਿੱਚ ਹੈਗੇ ਆ, ਮੁੰਡਾ ਮੁੱਕਰਦਾ 10 ਸਾਲ ਦੀ ਸਜ਼ਾ, ਕੁੜੀ ਮੁੱਕਰਦੀ ਆ ਕੋਈ ਸਜ਼ਾ ਨਹੀਂ, ਠੀਕ ਆ। ਇਹ ਵੀਡੀਓ ਰਾਹੀਂ ਅਸੀਂ ਅਜਿਹੀ ਸਮਝਾਉਣ ਦਾ ਯਤਨ ਤੁਹਾਨੂੰ ਕੀਤਾ ਗਿਆ, ਠੀਕ ਆ, ਵੀ ਆਪਦਾ ਸਮਾਂ ਵੀ ਖਰਾਬ ਨਾ ਕਰੋ, ਆਪਦਾ ਪੈਸਾ ਵੀ ਖਰਾਬ ਨਾ ਕਰੋ, ਆਪਣੇ ਮਾਪਿਆਂ ਦੀ ਇੱਜ਼ਤ ਵੀ ਖਰਾਬ ਨਾ ਕਰੋ। ਤੁਹਾਨੂੰ ਪੜ੍ਹਨ ਲਈ ਭੇਜਿਆ ਗਿਆ, ਤੁਸੀਂ ਪੜ੍ਹੋ। ਤੁਹਾਨੂੰ ਕੰਮ ਕਰਨ ਲਈ ਭੇਜਿਆ ਗਿਆ ਘਰੋਂ ਬਾਹਰ, ਤੁਸੀਂ ਕੰਮ ਕਰੋ। ਆਪਣੇ ਮਾਪਿਆਂ ਦੀਆਂ ਉਮੀਦਾਂ ਤੇ ਖਰੇ ਉਤਰੋ, ਕਿਉਂਕਿ ਉਹਨਾਂ ਨੇ ਤੁਹਾਨੂੰ ਜਨਮ ਤੋਂ ਲੈ ਕੇ ਜਿੰਨਾ ਤੱਕ ਤੁਸੀਂ ਕੰਮ ਤੇ ਲੱਗੇ ਨਹੀਂ, ਸਕਸੈਸ ਨਹੀਂ ਹੋਏ, ਉਹਨਾਂ ਨੇ ਦਿਨ ਨਹੀਂ ਵੇਖੀ, ਰਾਤ ਨਹੀਂ ਵੇਖੀ, ਮਿਹਨਤ ਪਸੀਨੇ ਦੀ ਕਮਾਈ ਕਰ ਕਰਕੇ ਤੁਹਾਡੇ ਤੇ ਲਾ ਕੇ ਉਹਨਾਂ ਨੇ ਇਹ ਸੁਪਨਾ ਜ਼ਰੂਰ ਵੇਖਿਆ ਵੀ ਸਾਡਾ ਧੀ ਪੁੱਤਰ ਪੈਰਾਂ ਸਿਰ ਖੜਾ ਹੋ ਜੇ ਤੇ ਸਾਡੇ ਆਂਢ ਗੁਆਂਢ, ਸਾਡੇ ਪਿੰਡ, ਸਾਡੇ ਲੋਕਾਂ 'ਚ ਨਾਮ ਉੱਚਾ ਹੋ ਜੇ। ਹਾਂ, ਪਿਆਰ ਕਰਨਾ, ਠੀਕ ਆ, ਮੁਹੱਬਤ ਕਰਨੀ, ਇਹ ਗੁਨਾਹ ਨਹੀਂ, ਇਹ ਇੱਕ ਚੰਗੀ ਗੱਲ ਵੀ ਆ, ਪਰ ਆਪਣੇ ਮਾਪਿਆਂ ਨੂੰ ਦੱਸੋ ਪਹਿਲਾਂ ਜੋ ਤੁਹਾਡੇ ਕੰਮ ਲਈ ਤੁਹਾਨੂੰ ਪੜ੍ਹਨ ਲਈ ਭੇਜਿਆ, ਪਹਿਲਾਂ ਪੜ੍ਹਾਈ ਪੂਰੀ ਕਰੋ, ਸਕਸੈਸ ਹੋ ਜਾਓ, ਦੱਸ ਦਿਓ ਆਪਣੇ ਮਾਪਿਆਂ ਨੂੰ ਵੀ ਮੈਂ ਪੜ੍ਹਾਈ ਪੂਰੀ ਕਰ ਲਈ, ਮੈਂ ਆਪਣੇ ਕੰਮ 'ਚ ਕਾਮਯਾਬ ਹੋ ਗਿਆ, ਮੈਂ ਆਹ ਮੁੰਡੇ ਨੂੰ ਪਸੰਦ ਕਰਦੀ ਹਾਂ, ਮੈਂ ਆਹ ਕੁੜੀ ਨੂੰ ਪਸੰਦ ਕਰਦਾ। ਦੱਸ ਦਿਓ, ਤੁਹਾਡੇ ਮਾਪੇ ਚਾਵਾਂ ਦੇ ਨਾਲ ਵਿਆਹ ਕਰ ਦੇਣਗੇ, ਕਿਉਂਕਿ ਜਨਮ ਤੋਂ ਲੈ ਕੇ ਤੁਹਾਡੇ ਸਕਸੈਸ ਤੱਕ ਤੁਹਾਡੀ ਖੁਸ਼ੀ ਲਈ ਮਾਪਿਆਂ ਨੇ ਸਾਰਾ ਕੁਝ ਕੀਤਾ ਤੇ ਅੱਗੇ ਤੁਹਾਡੇ ਵਿਆਹ ਲਈ ਵੀ ਖੁਸ਼ੀ ਲਈ ਉਹ ਤੁਹਾਡੇ ਨਾਲ ਕਰਨਗੇ। ਠੀਕ ਆ ਜੀ, ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਜੁੜੇ ਰਹੋ ਮੇਰੇ ਨਾਲ jaskarnsinghmaluka। ਧੰਨਵਾਦ ਜੀ।